ਮੈਂ ਡੌਂਕੀ ਲਾਉਣ ਤੋਂ ਡਰਦਾ ਸੀਗਾ, ਪਰ ਮੈਨੂੰ ਲਾਣੀ ਪੈ ਗਈ ਮਜਬੂਰਨ। ਬਾਰਾਂ ਘੰਟੇ ਦੀ ਬੋਟ ਦੇ ਵਿੱਚ ਮੈਂ ਗਿਆਰਾਂ ਘੰਟੇ ਸਿਮਰਨ ਬੰਦ ਨਹੀਂ ਕਰਿਆ।
ਹੂੰ
ਚਾਰ ਘੰਟੇ ਤੂਫਾਨ ਦੇ ਵਿੱਚ ਰਹੇ ਹਾਂ, ਤਿੰਨ ਵਾਰੀ ਕਿਸ਼ਤੀ ਪਲਟ ਪਲਟੀ ਚੁੱਕੀ ਸੀਗੀ। ਤਾਪਾਚੁਲਾ ਪਹੁੰਚਣ ਤੋਂ ਬਾਅਦ ਮੇਰੀ ਬਾਰਾਂ ਘੰਟੇ ਦੀ ਬੋਟ ਸੀਗੀ।
ਹੂੰ
ਉਹ ਬੋਟ ਦੇ ਵਿੱਚ ਬਾਰਾਂ ਘੰਟੇ ਮੇਰਾ ਜੀ ਦੇਖੋ ਦੁਬਾਰਾ ਹੀ ਜਨਮ ਹੋਇਆ। ਮਾਫੀਆ ਨੇ ਪੈਸੇ ਵੀ ਖੋਹ ਲਏ, ਫੋਨ ਵੀ ਖੋਹ ਲਿਆ, ਕੱਪੜੇ ਵੀ ਖੋਹ ਲਏ, ਸਿਰਫ ਇੱਕ ਪੈਂਟ ਸੀਗੀ ਜਿਹੜੀ ਮੇਰੇ ਪਾਈ ਹੋਈ ਸੀ, ਉਹ ਪੰਤਾਲੀ ਦਿਨਾਂ ਬਾਅਦ ਮੈਂ ਜਾ ਕੇ ਘਰ ਤਾਰੀ ਹੈ। ਮੇਰੇ ਨਾਲ ਜੋ ਕੁਛ ਹੋਇਆ
ਹੂੰ
ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀਆਂ ਵੀ ਮੈਂ ਇੰਨੇ ਪੈਸੇ ਲਾ ਕੇ ਉਸ ਤੋਂ ਬਾਅਦ ਇਹ ਮਾਰ ਖਾਣ ਵਾਸਤੇ ਘਰੋਂ ਗਿਆ ਸੀਗਾ। ਜਦੋਂ ਕਰੰਟ ਲਗਾਇਆ ਮੈਂ ਸੋਚਦਾ ਸੀ ਬਸ ਖਤਮ ਹੈ ਮੇਰੀ ਲਾਈਫ।
ਮਤਲਬ ਉੱਥੇ ਕਰੰਟ ਵੀ ਲਗਾਇਆ ਗਿਆ?
ਕਰੰਟ ਵੀ ਲਗਾਇਆ ਗਿਆ। ਬੇੜੀਆਂ ਲਾਈਆਂ ਸੀਗੀਆਂ ਉਹਨਾਂ ਨੇ, ਅਠਵੰਜਾ ਘੰਟੇ ਬੇੜੀਆਂ ਹੀ ਲਾ ਕੇ ਰੱਖੀਆਂ।
ਹੂੰ
ਅਠਵੰਜਾ ਤੋਂ ਵੀ ਉਣਾਹਠ ਘੰਟੇ, ਕਿਉਂਕਿ ਇੱਕ ਘੰਟਾ ਪਹਿਲਾਂ ਫਲਾਈਟ ਤੋਂ ਲਾਤੀਆਂ ਸੀ ਉਹਨਾਂ ਨੇ। ਜੀਜਾ ਜੀ ਨੂੰ ਫੋਨ ਕਰਿਆ,
ਹੂੰ ਤੇ ਕੀ ਕਿਹਾ ਜੀਜਾ ਜੀ ਨੂੰ?
ਮੈਂ ਕਿਹਾ ਯਾਰ ਮੈਂ ਡਿਪੋਰਟ ਹੋ ਗਿਆ।
ਹੂੰ ਹੂੰ
ਕਹਿੰਦਾ ਮੈਨੂੰ ਪਤਾ ਹੈ। ਕਹਿੰਦੇ ਘਰੇ ਸਾਰਿਆਂ ਨੂੰ ਪਤਾ ਲੱਗ ਗਿਆ, ਕੋਈ ਗੱਲ ਨਹੀਂ ਤੂੰ ਘਰੇ ਜਾ।
ਹੂੰ ਤੇ ਜਦੋਂ ਘਰ ਆਏ?
ਘਰੇ ਇੰਡੀਆ 'ਚ ਰਹਿ ਕੇ ਕੋਈ ਕਰ ਸਕਦਾ ਹੈ ਪੱਚੀ ਲੱਖ ਰੁਪਇਆ ਪੂਰਾ ਦੋਹਾਂ ਸਾਲਾਂ 'ਚ?
ਹੂੰ
ਇਹ ਤਾਂ ਫਿਰ ਇੱਕ ਚੀਜ਼ ਰਹਿ ਗਈ ਕਿ ਜਾਂ ਤਾਂ ਫਿਰ ਕੋਈ ਦੋ ਨੰਬਰ ਦਾ ਕੰਮ ਸ਼ੁਰੂ ਕਰਨਾ ਪਏਗਾ ਤਾਂ ਪੱਚੀ ਲੱਖ ਪੂਰਾ ਹੋਏਗਾ।
ਜੇ ਹੋਰ ਚਾਰ ਦਿਨ ਫੋਨ ਨਾ ਨਾ ਕਰਦਾ, ਅਸੀਂ ਕੋਈ ਨਹੀਂ ਸੀ ਇੱਥੇ।
ਕਿਉਂ ਮਾਤਾ ਜੀ, ਇੱਦਾਂ ਕਿਉਂ ਬੋਲ ਰਹੇ ਹੋ ਤੁਸੀਂ?
ਇੱਦਾਂ ਨਾ ਜਿਹੜਾ ਕਮਾਉਣ ਵਾਲਾ ਵਿਚਾਰਾ, ਜਿਹੜਾ ਕਰਨ ਵਾਲਾ, ਜੇ ਉਹੀ ਚੰਗਾ ਮਾੜਾ ਹੋ ਜਾਂਦਾ, ਅਸੀਂ ਕਿਹਨੂੰ ਕਹਿੰਦੇ?
ਪਾਪਾ ਤੋਂ ਉੱਪਰ ਕੁਛ ਨਹੀਂ ਹੁੰਦਾ, ਮਾਂ ਬਾਪ ਹੁੰਦੇ ਨੇ ਤਾਂ ਸਾਰਾ ਕੁਛ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਉਥੇ ਹੀ ਅੱਜ ਪੰਜਾਬ ਦੇ ਨਾਲ ਬਦਸਲੂਕੀ ਕੀਤੀ ਗਈ, ਕੁਝ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ ਤੇ ਅੱਜ ਤੀਜਾ ਜਹਾਜ਼ ਵੀ ਲੈਂਡ ਹੋਣ ਜਾ ਰਿਹਾ ਹੈ। ਤੇ ਪਹਿਲਾਂ ਦੋ ਜਹਾਜ਼ ਲੈਂਡ ਕੀਤੇ ਗਏ ਨੇ ਤੇ ਉੱਥੇ ਹੀ ਇੱਕ ਤਲਾਣੀਆਂ ਤੋਂ ਨੌਜਵਾਨ ਆ ਜਿਹੜਾ ਕਿ ਡਿਪੋਰਟ ਕੀਤਾ ਗਿਆ ਹੈ। ਤੇ ਜਿਸ ਤੋਂ ਬਾਅਦ ਉਹਨਾਂ ਦੇ ਪਹਿਲਾਂ ਤਾਂ ਤੁਹਾਨੂੰ ਘਰ ਦੇ ਹਾਲਾਤ ਦਿਖਾਉਂਦੇ ਆ। ਤੁਸੀਂ ਘਰ ਦੇ ਹਾਲਾਤ ਦੇਖੋ ਕਿ ਜਿਹੜੀਆਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਲਾਣੀਆਂ ਤੋਂ ਨੇ ਤੇ ਇੱਕ ਨੌਜਵਾਨ ਆ ਜਿਹੜਾ ਕਿ ਡਿਪੋਰਟ ਕੀਤਾ ਗਿਆ। ਤੇ ਕੱਲ ਕੁਝ ਜਿਹੜੀਆਂ ਤਸਵੀਰਾਂ ਵੀ ਦੇਖਣ ਨੂੰ ਮਿਲੀਆਂ ਸੀ ਕਿ ਕਿਸ ਤਰ੍ਹਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਸੀ ਤੇ ਪੈਰਾਂ 'ਚ ਬੇੜੀਆਂ ਸੀ। ਤੇ ਅੱਜ ਉਹ ਨੌਜਵਾਨ ਵੀ ਸਾਡੇ ਨਾਲ ਮੌਜੂਦ ਆ ਤੇ ਗੱਲਬਾਤ ਕਰਦੇ, ਉਸ ਨੌਜਵਾਨ ਦਾ ਸਵਾਗਤ ਕਰਦੇ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਗੁਰਮੀਤ ਸਿੰਘ ਹੈ ਜੀ।
ਕੀ ਹੋਇਆ ਸੀ ਕਿ ਤੁਹਾਨੂੰ ਵਿਦੇਸ਼ ਜਾਣ ਦੇ ਲਈ ਅਜਿਹੀ ਮਜਬੂਰੀ ਤੇ ਅਜਿਹਾ ਕਦਮ ਚੱਕਣਾ ਪਿਆ ਜੀ?
ਮਜਬੂਰੀਆਂ ਜਦੋਂ ਕਰਨ ਨੂੰ ਕੁਛ ਰਹਿ ਹੀ ਨਾ ਜਾਵੇ, ਕੋਈ ਨੌਕਰੀ ਨਹੀਂ ਹੈ, ਕੋਈ ਕੰਮ ਨਹੀਂ ਹੈ, ਕੋਈ ਕੁਛ ਨਹੀਂ ਹੈ, ਪ੍ਰਾਈਵੇਟ ਸੈਕਟਰਾਂ 'ਚ ਦਸ ਹਜ਼ਾਰ ਤੋਂ ਵੱਧ ਸੈਲਰੀਆਂ ਨਹੀਂ ਮਿਲਦੀਆਂ। ਦਿਹਾੜੀਆਂ ਕਰੀਏ ਤਾਂ ਇੱਕ ਦਿਹਾੜੀ ਲੱਗਦੀ ਆ, ਦੋ ਦਿਹਾੜੀਆਂ ਲੱਗਦੀਆਂ, ਕੁਛ ਬਣਦਾ ਹੀ ਨਹੀਂ ਇੱਥੇ ਰਹਿ ਕੇ। ਤਾਂ ਫਿਰ ਘਰੋਂ ਬਾਹਰ ਹੀ ਭੱਜਾਂਗੇ, ਫਿਰ ਹੋਰ ਕੀ, ਹੱਲ ਹੀ ਨਹੀਂ ਕੁਛ।
ਕਿੰਨੇ ਬੱਚੇ ਨੇ ਤੁਹਾਡੀ ਫੈਮਿਲੀ ਚ, ਕੌਣ ਕੌਣ ਆ?
ਇੱਕ ਬੇਟਾ ਔਰ ਇੱਕ ਬੇਟੀ ਹੈ ਜੀ ਮੇਰੀ।
ਹੂੰ।
ਦੋ ਬੱਚੇ ਹੈ, ਮੈਂ ਮੰਮੀ ਡੈਡੀ ਹੈ ਨਾਲ।
ਕਿੰਨੇ ਕਿੰਨੇ ਕੁ ਕਿੰਨੇ ਕੁ ਮਹੀਨੇ ਅ, ਬਾਅਦ ਆਏ ਹੋ ਜਾਂ ਕਿੰਨੇ ਕੁ ਮਹੀਨਿਆਂ ਪਹਿਲਾਂ ਗਏ ਸੀਗੇ ਕਿ ਅ, ਪਹਿਲਾਂ ਇਸ ਤੋਂ ਪਹਿਲਾਂ ਤੁਸੀਂ ਰੁਜ਼ਗਾਰ ਕੀ ਕਰਦੇ ਸੀਗੇ?
ਰੁਜ਼ਗਾਰ ਤਾਂ ਮੈਂ ਦਿਹਾੜੀਆਂ ਹੀ ਕਰਦਾ ਸੀਗਾ ਜੀ ਸ਼ੁਰੂ ਤੋਂ।
ਹੂੰ।
ਔਰ ਮ- ਮੈਂ ਛੇ ਨਵੰਬਰ ਨੂੰ ਘਰੋਂ ਨਿਕਲਿਆ ਸੀਗਾ ਔਰ ਉਨੱਤੀ ਨਵੰਬਰ ਦੀ ਮੇਰੀ ਫਲਾਈਟ ਸੀ ਕੈਰੋ ਦੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਕੈਰੋ ਤਿੰਨ ਚਾਰ ਦਿਨ ਰੁਕਿਆ ਸੀਗਾ ਜੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਮੇਰੀ ਫਲਾਈਟ ਹੋਈ ਸੀ ਮੈਡਰਿਡ ਦੀ।
ਹੂੰ।
ਮੈਡਰਿਡ ਏਅਰਪੋਰਟ 'ਤੇ ਹੀ ਰਿਹਾ, ਮਤਲਬ ਬਾਹਰ ਨਹੀਂ ਨਿਕਲੇ ਏਅਰਪੋਰਟ ਤੋਂ, ਕਿਉਂਕਿ ਕੋਈ ਵੀਜ਼ਾ ਨਹੀਂ ਸੀਗਾ ਮੇਰੇ ਕੋਲ।
ਹੂੰ। ਹੂੰ।
ਅਤੇ ਉਹ ਵੀ ਏਜੰਟ ਦੀ ਨਲਾਇਕੀਆਂ ਦੀ ਵਜ੍ਹਾ ਨਾਲ ਹੀ ਬਸ ਉਹਨਾਂ ਨੇ ਛੇ ਦਿਨ ਉੱਥੇ ਰੱਖਿਆ। ਛੇ ਦਿਨ ਜਿਹੜੇ ਕੱਟੇ, ਉਹ ਸਟਾਰਟਿੰਗ ਸੀਗੀ ਮੇਰੀ ਲਾਈਫ ਦਾ ਸੰਘਰਸ਼।
ਹੂੰ।
ਬਸ ਉਸ ਤੋਂ ਬਾਅਦ ਤਾਂ ਫਿਰ ਸੰਘਰਸ਼ ਸ਼ੁਰੂ ਹੀ ਹੁੰਦਾ ਗਿਆ। ਪੰਜ ਦਿਨ ਤਾਂ ਬਿਲਕੁਲ ਹੀ ਕੁਛ ਖਾਧਾ ਪੀਤਾ ਹੀ ਨਹੀਂ। ਪਾਣੀ ਪੀਂਦੇ ਸੀ, ਪਾਣੀ ਇੰਨਾ ਠੰਡਾ ਸੀ ਹੱਥ ਲਾਉਣ ਨੂੰ ਦਿਲ ਨਹੀਂ ਸੀ ਕਰਦਾ, ਜਿਵੇਂ ਪੂਰਾ ਬਰਫ਼ ਵਾਲਾ ਪਾਣੀ ਹੁੰਦਾ ਆ, ਬਰਫ਼ ਆਪਾਂ ਕੱਢਦੇ ਹਾਂ, ਇੱਦਾਂ ਦਾ ਪਾਣੀ ਸੀਗਾ, ਇੰਨਾ ਠੰਡਾ।
ਹੂੰ।
ਔਰ ਉਸ ਤੋਂ ਬਾਅਦ ਗੁਆਟੇਮਾਲਾ ਪਹੁੰਚੇ, ਉੱਥੋਂ ਨਿਕਲੇ ਛੇ ਦਿਨ ਬਾਅਦ ਗੁਆਟੇਮਾਲਾ ਪਹੁੰਚਿਆ ਮੈਂ, ਇੱਕ ਦਿਨ ਸਟੇਅ ਹੋਈ ਹੈ। ਨੈਕਸਟ ਡੇ ਸੱਤ ਕੁ ਵਜੇ, ਦਸ ਸਾਢੇ ਦਸ ਵਜੇ ਫਲਾਈਟ ਸੀਗੀ।
ਹੂੰ।
ਫਿਰ ਉਸ ਤੋਂ ਬਾਅਦ ਨਿਕਾਰਾਗੁਆ ਪਹੁੰਚੇ ਅਤੇ ਉੱਥੋਂ ਟੈਕਸੀਆਂ ਦਾ ਸਫ਼ਰ ਸੀਗਾ ਫਿਰ ਸਾਰਾ ਹੀ।
ਹੂੰ।
ਮੈਂ ਡੌਂਕੀ ਲਾਉਣ ਤੋਂ ਡਰਦਾ ਸੀਗਾ, ਪਰ ਮੈਨੂੰ ਲਾਉਣੀ ਪੈ ਗਈ ਮਜਬੂਰਨ। ਉਹਨਾਂ ਨੇ ਹੋਂਡਰਸ ਪਹੁੰਚਾਇਆ, ਹੋਂਡਰਸ ਤੋਂ ਫਿਰ ਕੰਟਰੀ ਆਊਟ ਲਿਆ, ਕੰਟਰੀ ਆਊਟ ਲੈ ਕੇ ਫਿਰ ਉੱਥੋਂ ਗੁਆਟੇਮਾਲਾ ਅਠਤਾਲੀ ਘੰਟੇ ਬੱਸ ਚੱਲੀ।
ਹੂੰ।
ਅਠਤਾਲੀ ਘੰਟੇ ਬੱਸ ਦੇ ਵਿੱਚ ਹੀ ਰਹੇ।
ਹੂੰ।
ਉੱਥੇ ਵੀ ਕੁਛ ਖਾਣ ਪੀਣ ਨੂੰ ਜ਼ਿਆਦਾ ਮਿਲਦਾ ਨਹੀਂ ਸੀਗਾ, ਮਾੜਾ ਮੋਟਾ ਹੀ ਸੀਗਾ, ਚੱਲ ਜੋ ਮਿਲਦਾ ਸੀ। ਚਿਕਨ ਚੁਕਨ ਮੈਂ ਖਾਂਦਾ ਨਹੀਂ ਸੀਗਾ ਬਿਲਕੁਲ ਵੀ, ਨੋਨ ਵੈਜ ਬਿਲਕੁਲ ਨਹੀਂ ਖਾਂਦਾ ਮੈਂ।
ਹੂੰ।
ਅਤੇ ਫਿਰ ਉੱਥੋਂ ਗੁਆਟੇਮਾਲਾ ਤੋਂ ਨਿਕਲਿਆ ਜਦੋਂ ਤਾਪਾਚੁਲ ਗੁਆਟੇਮਾਲਾ ਪਹੁੰਚਣ ਤੋਂ ਬਾਅਦ ਫਿਰ ਉੱਥੇ ਤਿੰਨ ਦਿਨ ਰੁਕਿਆ ਆ ਦੁਬਾਰਾ।
ਹੂੰ।
ਉੱਥੇ ਨੋਨ ਵੈਜ ਹੀ ਮਿਲਦਾ ਸੀਗਾ ਫਿਰ।
ਹੂੰ।
ਉੱਥੇ ਇੱਕ ਕੁੜੀ ਸੀਗੀ ਡੌਂਕਰ, ਉਹਨੂੰ ਰਿਕੁਐਸਟ ਕੀਤੀ ਕਿ ਭੈਣੇ ਮੈਂ ਨਹੀਂ ਨੋਨ ਵੈਜ ਖਾਂਦਾ, ਮੈਨੂੰ ਨਹੀਂ ਚਾਹੀਦਾ ਨੋਨ ਵੈਜ, ਮੈਨੂੰ ਜੇ ਵੈਜ ਫੂਡ ਦੇ ਸਕਦੇ ਹੋ ਤਾਂ ਬੜੀ ਮਿਹਰਬਾਨੀ ਹੋਊਗੀ।
ਹੂੰ।
ਉਹਨੇ ਚਲੋ ਮੇਰੀ ਰਿਕੁਐਸਟ ਐਕਸੈਪਟ ਕੀਤੀ ਤਾਂ ਮੈਨੂੰ ਵੈਜ ਫੂਡ ਦਿੱਤਾ, ਮਾੜੇ ਮੋਟੇ ਚੌਲ ਜਿਹੇ ਸੀਗੇ, ਫਿੱਕੇ ਫਿੱਕੇ ਫੁੱਕੇ ਜਿਹੇ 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 ਸੀਗੇ। ਚਲੋ ਸੋਚਦਾ ਸੀ ਸ਼ੁਕਰ ਆ ਮਾਲਕ ਦਾ, ਕੁਛ ਤਾਂ ਖਾਣ ਨੂੰ ਮਿਲ ਰਿਹਾ।
ਹੂੰ।
ਫਿਰ ਉਸ ਤੋਂ ਬਾਅਦ ਮ ਮੈਡਰਿਡ ਜਦੋਂ ਗੁਆਟੇਮਾਲਾ ਕ੍ਰੋਸ ਕੀਤਾ, ਗੁਆਟੇਮਾਲਾ ਤੋਂ ਤਾਪਾਚੁਲਾ ਗਿਆ ਆ।
ਹੂੰ।
ਤਾਪਾਚੁਲਾ ਪਹੁੰਚਣ ਤੋਂ ਬਾਅਦ ਮੇਰੀ ਬਾਰਾਂ ਘੰਟੇ ਦੀ ਬੋਟ ਸੀਗੀ।
ਹੂੰ।
ਉਹ ਬੋਟ ਦੇ ਵਿੱਚ ਬਾਰਾਂ ਘੰਟੇ ਮੇਰਾ ਜੀ ਦੇਖੋ ਦੁਬਾਰਾ ਹੀ ਜਨਮ ਹੋਇਆ।
ਹੂੰ।
ਉਹ ਰੱਬ ਨੇ, ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਦੁਬਾਰਾ ਹੀ ਜਨਮ ਦਿੱਤਾ ਮੈਨੂੰ। ਬਾਰਾਂ ਘੰਟੇ ਦੀ ਬੋਟ ਦੇ ਵਿੱਚ ਮੈਂ ਗਿਆਰਾਂ ਘੰਟੇ ਸਿਮਰਨ ਬੰਦ ਨਹੀਂ ਕਰਿਆ।
ਹੂੰ।
ਚਾਰ ਘੰਟੇ ਤੂਫਾਨ ਦੇ ਵਿੱਚ ਰਹੇ ਹਾਂ, ਤਿੰਨ ਵਾਰੀ ਕਿਸ਼ਤੀ ਪਲਟ ਪਲਟੀ ਚੁੱਕੀ ਸੀਗੀ ਇੱਕ ਤਰ੍ਹਾਂ।
ਕੁੱਟਮਾਰ ਹੁੰਦੀ ਸੀ ਉੱਥੇ?
ਕੁੱਟਮਾਰ ਹੋਈ ਆ ਜੀ, ਕੁੱਟਮਾਰ ਤਾਂ ਪੁੱਛੋ ਨਾ ਬਸ, ਬਹੁਤ ਜ਼ਿਆਦਾ ਹੋਈ ਆ, ਥੋੜ੍ਹੀ ਨਹੀਂ ਮੈਂ ਕਹਿ ਸਕਦਾ।
ਹੂੰ।
ਤਸ਼ੱਦਦ ਜਿਹੜੇ ਤਰੀਕੇ ਨਾਲ ਉਹਨਾਂ ਨੇ ਕੀਤਾ ਆ, ਪਿੱਛੇ ਪਹਿਲਾਂ ਤਾਂ ਮਾਫੀਆ ਨੇ ਫੋਨ ਵੀ ਖੋਹ ਲਿਆ, ਜਿਹੜਾ ਮੈਂ ਇੱਕ ਤਰੀਕ ਨੂੰ ਘਰੋਂ ਲੈ ਕੇ ਗਿਆ ਸੀ, ਅਠਾਰਾਂ ਹਜ਼ਾਰ ਦਾ ਫੋਨ ਸੀਗਾ ਮੇਰਾ।
ਹੂੰ ਹੂੰ
ਮਾਫੀਆ ਨੇ ਪੈਸੇ ਵੀ ਖੋਹ ਲਏ, ਫੋਨ ਵੀ ਖੋਹ ਲਿਆ, ਕੱਪੜੇ ਵੀ ਖੋਹ ਲਏ।
ਹੂੰ
ਸਿਰਫ ਇੱਕ ਪੈਂਟ ਸੀਗੀ ਜਿਹੜੀ ਮੇਰੇ ਪਾਈ ਹੋਈ ਸੀ, ਉਹ ਪੰਤਾਲੀ ਦਿਨਾਂ ਬਾਅਦ ਮੈਂ ਜਾ ਕੇ ਘਰ ਤਾਰੀ ਹੈ। ਫਿਰ ਕੁੱਟਮਾਰ ਉਹਨਾਂ ਨੇ ਪਹਿਲਾਂ ਤਾਂ ਮਤਲਬ ਮੇਰੇ ਏਜੰਟ ਨੂੰ ਮੈਂ ਪੇਮੈਂਟ ਕਰ ਚੁੱਕਿਆ ਸੀਗਾ ਬਾਈ ਦਸੰਬਰ ਨੂੰ।
ਹੂੰ
ਏਜੰਟ ਨੇ ਮੇਰੇ ਪੇਮੈਂਟ ਨਹੀਂ ਕਲੀਅਰ ਕੀਤੀ ਜੀ ਡੌਂਕਰ ਦੀ।
ਹੂੰ
ਉਹਨੇ ਨੇ ਮੈਨੂੰ ਪਹਿਲਾਂ ਤਾਂ ਤਿੰਨ ਕੁ ਦਿਨ ਰੱਖਿਆ, ਤਿੰਨ ਦਿਨ ਬਾਅਦ ਮੈਨੂੰ ਕਹਿੰਦਾ ਕਿ ਤੇਰੀ ਪੇਮੈਂਟ ਨਹੀਂ ਹੋਈ।
ਹੂੰ
ਮੈਂ ਉਹਨੂੰ ਕਿਹਾ ਕਿ ਮੇਰੀ ਪੇਮੈਂਟ ਕਲੀਅਰ ਹੋ ਚੁੱਕੀ ਹੈ, ਮੈਂ ਆਪਣੇ ਇੰਡੀਆ ਆਪਣੇ ਏਜੰਟ ਨੂੰ ਸਾਰੀ ਪੇਮੈਂਟ ਦੇ ਚੁੱਕਿਆ, ਮੇਰੇ ਕੋਈ ਬੈਲੈਂਸ ਨਹੀਂ ਰਹਿੰਦਾ।
ਹੂੰ
ਕਹਿੰਦਾ ਨਹੀਂ ਤੇਰੀ ਪੇਮੈਂਟ ਨਹੀਂ ਹੋਈ। ਚਲੋ ਜੀ, ਮੈਂ ਉਹਨੂੰ ਫਿਰ ਏਜੰਟ ਨੂੰ ਫੋਨ ਕੀਤਾ ਅਤੇ ਕਿਸੇ ਤੋਂ ਫੋਨ ਲਿਆ ਮੁੰਡੇ ਤੋਂ।
ਹੂੰ
ਫਿਰ ਫੋਨ ਲੈ ਕੇ ਏਜੰਟ ਨੂੰ ਫੋਨ ਕੀਤਾ, ਕਹਿੰਦਾ ਹਾਂ ਤੇਰੀ ਪੇਮੈਂਟ ਕਲੀਅਰ ਆ, ਤੂੰ ਕਿਉਂ ਟੈਨਸ਼ਨ ਲੈ ਰਿਹਾ? ਉਹ ਮੈਂ ਕਿਹਾ ਭਾਅ ਜੀ ਮੈਨੂੰ ਕੁੱਟਣ ਨੂੰ ਕਹਿ ਰਿਹਾ ਉਹ।
ਹੂੰ ਹੂੰ ਹੂੰ
ਕਹਿੰਦਾ ਨਹੀਂ ਤੇਰੀ ਪੇਮੈਂਟ ਕਲੀਅਰ ਹੈ। ਮੈਂ ਕਿਹਾ ਭਾਅ ਜੀ ਉਹ ਨਾਲ ਗੱਲ ਕਰੋ, ਉਹਨੂੰ ਡੌਂਕਰ ਨੂੰ ਬੋਲੋ ਕਿ ਇਹਨੂੰ ਕਹੇ ਵੀ ਮੈਨੂੰ ਕੁਛ ਨਾ ਕਰੇ, ਮੈਨੂੰ ਡਿਸਟਰਬ ਨਾ ਕਰੇ ਉਹ।
ਹੂੰ
ਉਹਨਾਂ ਨੇ ਤਿੰਨ ਦਿਨ ਬਾਅਦ ਪਹਿਲਾਂ ਤਾਂ ਮੈਨੂੰ ਥੱਪੜਾਂ ਨਾਲ ਕੁੱਟਿਆ ਜੀ, ਫਿਰ ਉਸ ਤੋਂ ਬਾਅਦ ਡੰਡੇ ਨਾਲ ਕੁੱਟਿਆ ਚਾਰ ਦੋ ਤਿੰਨ ਦਿਨ ਬਾਅਦ।
ਹੂੰ ਹੂੰ ਫਿਰ ਤੁਹਾਨੂੰ ਉਸ ਵੇਲੇ ਇਹ ਯਾਦ ਆਇਆ ਹੋਣਾ ਹੈ ਕਿ ਵੀ ਜੋ ਮੈਂ ਕਦਮ ਚੱਕਿਆ ਉਹ ਬਹੁਤ ਗਲਤ ਚੱਕਿਆ ਗਿਆ।
ਫਿਰ ਜਦੋਂ ਹਾਂ ਸੋਚਿਆ ਸੀ ਬਹੁਤ ਗਲਤ ਚੱਕਿਆ। ਜਦੋਂ ਕਰੰਟ ਲਗਾਇਆ ਮੈਂ ਸੋਚਦਾ ਸੀ ਬਸ ਖਤਮ ਹੈ ਮੇਰੀ ਲਾਈਫ।
ਮਤਲਬ ਉੱਥੇ ਕਰੰਟ ਵੀ ਲਗਾਇਆ ਗਿਆ।
ਕਰੰਟ ਵੀ ਲਗਾਇਆ ਗਿਆ। ਮਾ ਡਰਦਾ ਸੀ ਇਹਨਾਂ ਨੂੰ, ਦੱਸਦਾ ਨਹੀਂ ਸੀਗਾ ਕੁਛ ਵੀ।
ਹੂੰ
ਘਰੋਂ ਫੋਨ ਆਉਂਦੇ ਸੀ, ਦੋ ਟਾਈਮ ਮੈਂ ਫੋਨ ਕਰਦਾ ਸੀ ਡੇਲੀ।
ਤੁਹਾਡੀਆਂ ਅੱਜ ਵੀ ਅੱਖਾਂ 'ਚ ਹੰਝੂ ਦੇਖਣ ਨੂੰ ਮਿਲ ਰਹੇ ਆ।
ਬਾਈ ਰਹਿ ਗਿਆ ਜੀ ਹੁਣ, ਪਤਾ ਨਹੀਂ ਇਹਨੇ ਕਦੋਂ ਛੁੱਟਣਾ ਆ।
ਤੁਸੀਂ ਇਹ ਸੋਚਿਆ ਸੀ ਕਿ ਮੇਰੇ ਦੋ ਬੱਚੇ ਨੇ, ਮੇਰੀ ਵਾਈਫ ਆ ਪਿੱਛੇ, ਮੇਰੀ ਫੈਮਿਲੀ ਬੈਠੀ ਆ, ਕਿੱਦਾਂ ਉਹ ਹੈਂਡਲ ਕਰਨਗੇ ਮੇਰੇ ਪਿੱਛੋਂ?
ਦੇਖਦਾ ਸੀ ਕਿ ਇਹਨਾਂ ਨੂੰ ਸੈੱਟ ਕਰਦਾ ਮੈਂ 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 ਝੱਲਾਂਗਾ ਜੋ ਵੀ ਹੋਏਗਾ।
ਹੂੰ
ਜਦੋਂ ਯਾਦ ਆਉਂਦੀਆਂ ਨੇ ਨਾ ਮੈਨੂੰ ਮੇਰੇ ਨਾਲ ਜੋ ਕੁਛ ਹੋਇਆ,
ਹੂੰ
ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀਆਂ ਵੀ ਮੈਂ ਇੰਨੇ ਪੈਸੇ ਲਾ ਕੇ ਉਸ ਤੋਂ ਬਾਅਦ ਇਹ ਮਾਰ ਖਾਣ ਵਾਸਤੇ ਘਰੋਂ ਗਿਆ ਸੀਗਾ।
ਹੂੰ ਕਿੰਨਾ ਕੁ ਕਰਜ਼ਾ ਜਿਹੜਾ ਤੁਸੀਂ ਚੁੱਕਿਆ ਸੀਗਾ?
ਸਾਰਾ ਕਰਜ਼ਾ ਹੀ ਚੱਕਿਆ ਜੀ, ਆਹ ਗਹਿਣੇ ਪਿਆ ਆ।
ਹੂੰ ਹੂੰ
ਤਿੰਨ ਲੱਖ ਆਪਣੀ ਤਾਏ ਦੀ ਬੇਟੀ ਤੋਂ ਲਿਆ ਸੀਗਾ, ਭੈਣ ਤੋਂ।
ਹੂੰ ਹੂੰ
ਇੱਕ ਇੱਕ ਲੱਖ ਰੁਪਇਆ ਫਿਰ ਆਪਣੇ ਜੀਜਾ ਜੀ ਤੋਂ ਲਿਆ ਸੀਗਾ। ਕੁਛ ਸੀਗਾ ਆਪਣੇ ਕੋਲ ਵੀ ਲੱਖ ਦੋ ਲੱਖ, ਉਹ ਵੀ ਖਤਮ, ਡਾਲਰ ਵੀ ਖਤਮ, ਜਿਹੜੇ ਡਾਲਰ ਸੀਗੇ ਮੇਰੇ ਕੋਲ।
ਹੂੰ ਹੂੰ
ਪੈਸੇ ਤਾਂ ਪਿੱਛੇ ਹੀ ਖਤਮ ਹੋ ਗਏ ਸੀਗੇ ਮੇਰੇ ਕੋਲ ਸਾਰੇ ਹੀ। ਬਸ ਪਿੱਛੇ ਤੇਰ੍ਹਾਂ ਚੌਦਾਂ ਦਿਨ ਤਾਂ ਪੂਰੇ ਭੁੱਖੇ ਕੱਟੇ ਆ ਜੀ। ਇੱਕ ਫੈਮਿਲੀ ਸੀਗੀ ਗੁਜਰਾਤ ਦੀ, ਬਹੁਤ ਨਾਈਸ ਫੈਮਿਲੀ ਸੀਗੀ ਉਹ, ਬਹੁਤ ਉਹਨਾਂ ਦੇ ਬੱਚੇ ਸੀਗੇ ਮੇਰੇ ਨਾਲ। ਉਹਨਾਂ ਦੇ ਬੱਚਿਆਂ ਨੂੰ ਮੈਂ ਆਪਣੇ ਬੱਚਿਆਂ ਦੇ ਨਾਮ ਨਾਲ ਬੁਲਾਉਂਦਾ ਸੀਗਾ।
ਹੂੰ
ਉਹਨਾਂ ਦਾ ਬੇਟਾ ਸੀਗਾ ਇਸ ਤੋਂ ਥੋੜ੍ਹਾ ਜਿਹਾ ਵੱਡਾ ਸੀ, ਉਹਨੂੰ ਮੈਂ ਅੰਮ੍ਰਿਤ ਕਹਿੰਦਾ ਸੀਗਾ, ਇਹਨੂੰ ਮੈਂ ਅੰਮ੍ਰਿਤ ਕਹਿੰਦਾ ਆ।
ਹੂੰ
ਅਤੇ ਬੇਟੀ ਦਾ ਨਾਮ ਮੇਰੀ ਜੈਸਮੀਨ ਕੌਰ ਆ, ਉਹਨੂੰ ਮੈਂ ਮੋਨੂ ਕਹਿੰਦਾ ਸੀਗਾ।
ਹੂੰ
ਬੇਟੀ ਨੂੰ ਆਪਣੀ ਮੋਨੂ ਕਹਿੰਦਾ ਇੱਥੇ, ਅਤੇ ਮੈਂ ਉਹਨੂੰ ਇਹਨਾਂ ਦੇ ਨਾਮ ਨਾਲ ਹੀ ਬੁਲਾਉਂਦਾ ਸੀਗਾ।
ਹੂੰ ਹੂੰ
ਚਲੋ ਉਹਨਾਂ ਫੈਮਿਲੀ ਨੇ ਬਹੁਤ ਹੈਲਪ ਕੀਤੀ ਜੀ ਮੇਰੀ, ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦੇ। ਮੈਨੂੰ ਜਿਹੜੀ ਉਹਨਾਂ ਨੇ ਛੇ ਸੱਤ ਮੈਨੂੰ ਛੇ ਸੱਤ ਦਿਨ ਰੋਟੀ ਖਵਾਈ ਆਪਣੀ ਜੇਬ ਦੇ ਵਿੱਚੋਂ, ਨਹੀਂ ਤਾਂ ਕਿਹੜਾ ਖਵਾਉਂਦਾ?
ਹੂੰ
ਅਗਲਾ ਕਹਿੰਦਾ ਇੱਕ ਦਿਨ ਖਵਾਓ, ਦੋ ਦਿਨ ਖਵਾਓ, ਆਪਣੇ ਪੈਸੇ ਅਰੇਂਜ ਕਰ। ਪੈਸੇ ਕਿੱਥੋਂ ਅਰੇਂਜ ਕਰਨੇ ਸੀਗੇ ਮੈਂ?
ਹੂੰ
ਅਗਰ ਕੁਛ ਜੇਬ ਦੇ ਵਿੱਚ ਹੁੰਦਾ ਤਾਂ ਕਿਸੇ ਤੋਂ ਮੰਗਵਾਉਂਦਾ, ਘਰੋਂ ਮੰਗਵਾਉਂਦਾ। ਪਿੱਛੇ ਤਾਂ ਇਹੀ ਆਸ ਸੀਗੀ ਕਿ ਘਰੇ ਤਾਂ ਹੈ ਹੀ ਨਹੀਂ। ਮੈਂ ਤਾਂ ਖਰਚਾ ਵੀ ਜਿਹੜਾ ਦੇ ਕੇ ਗਿਆ ਸੀਗਾ ਮਾੜਾ ਮੋਟਾ, ਮੈਨੂੰ ਤਾਂ ਇਹ ਸੀਗਾ ਵੀ ਪਤਾ ਨਹੀਂ ਖਰਚਾ ਵੀ ਹੈ ਕਿ ਨਹੀਂ।
ਹੂੰ ਹੂੰ ਹੂੰ
ਮੈਂ ਪੁੱਛਦਾ ਸੀ ਤਾਂ ਕਹਿੰਦੇ ਹੈਗਾ ਖਰਚਾ ਸਾਡੇ ਕੋਲ। ਉਹਨਾਂ ਨੇ ਥੋੜ੍ਹੀ ਸੱਚ ਦੱਸਣਾ ਸੀ ਮੈਨੂੰ ਕੁਛ ਵੀ।
ਤੁਹਾਡੇ ਜਾਣ ਤੋਂ ਬਾਅਦ ਘਰ ਨੂੰ ਕੌਣ ਸਾਂਭਦਾ ਸੀਗਾ?
ਵੱਡਾ ਭਰਾ ਸੀਗਾ ਜੀ, ਮਾੜਾ ਮੋਟਾ ਚਲੋ ਖਰਚਾ ਪਾਣੀ ਦੇ ਦਿੰਦਾ ਸੀਗਾ।
ਹੂੰ ਹੂੰ
ਹੁਣ ਇਹ ਤਾਂ ਹੁਣ ਕਿੱਥੇ ਦਿਹਾੜੀਆਂ ਕਰਦੇ ਫਿਰਨਗੇ ਦੋਨੋਂ।
ਹੂੰ
ਮਿਸਿਸ ਤਾਂ ਨਹੀਂ ਕਿਤੇ ਵੀ ਕੰਮ ਕੁਮ ਕਰਦੇ, ਉਹ ਤਾਂ ਹਾਊਸ ਵਾਈਫ ਹੀ ਹੈ।
ਹੂੰ ਤੇ ਹੁਣ ਜਦੋਂ ਫਿਰ ਬੱਚਿਆਂ ਨੂੰ ਜਦੋਂ ਤੁਸੀਂ ਕੱਲ੍ਹ ਮਿਲੇ ਤਾਂ ਫੈਮਿਲੀ ਦੇ ਮਨ 'ਚ ਕੀ ਆਇਆ ਕਿ ਵੀ ਹੁਣ ਚਲੋ ਸਾਡਾ ਸ਼ੁਕਰ ਕਰਦੇ ਆ ਪ੍ਰਮਾਤਮਾ ਦਾ ਕਿ ਸਾਡਾ ਪੁੱਤਰ ਤਾਂ ਵਾਪਸ ਆਇਆ?
ਮੈਂ ਇੱਥੇ ਘਰ ਆ ਕੇ ਵੀ ਨਾ ਫਿਰ ਵੀ ਇਹਨਾਂ ਨਾਲ ਕੋਈ ਗੱਲ ਨਹੀਂ ਕੀਤੀ।
ਹੂੰ
ਸਵੇਰੇ Interview ਲੈਣ ਲਈ ਕੋਈ ਆਇਆ ਸੀਗਾ, ਮੈਂ ਉਹਨਾਂ ਨੂੰ ਉੱਪਰ ਲੈ ਗਿਆ ਸੀ।
ਹੂੰ
ਮੈਂ ਉਹਨਾਂ ਨੂੰ ਕਿਹਾ, ਭਾਜੀ, ਕਿ ਮੈਂ ਆਪਣੇ ਮਾਂ ਬਾਪ ਦੇ ਸਾਹਮਣੇ ਗੱਲ ਨਹੀਂ ਕਰ ਸਕਦਾ।
ਹੂੰ
ਜੋ ਕੁਛ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਉੱਪਰ ਬੈਠ ਕੇ ਦੱਸ ਸਕਦਾ, ਇਹਨਾਂ ਦੇ ਸਾਹਮਣੇ ਨਹੀਂ।
ਹੂੰ ਹੂੰ ਤੇ ਤੁਹਾਡੇ ਵੀ ਜਿਹੜੇ ਉੱਥੇ, ਕਿਉਂਕਿ ਪਹਿਲਾਂ ਜਦੋਂ ਤਸਵੀਰਾਂ ਆਈਆਂ ਸੀਗੀਆਂ, ਡਿਪੋਰਟ ਕੀਤੇ ਸੀ ਨੌਜਵਾਨ, ਉਹਨਾਂ ਦੇ ਵੀ ਹੱਥਾਂ ਦੇ ਵਿੱਚ ਹੱਥਕੜੀਆਂ ਸੀ, ਪੈਰਾਂ 'ਚ ਬੇੜੀਆਂ ਸੀਗੀਆਂ, ਤੁਹਾਨੂੰ ਵੀ ਸ਼ਰੇਆਮ ਇਸੇ ਤਰ੍ਹਾਂ ਲੈ ਕੇ ਆਂਦਾ ਗਿਆ?
ਬਿਲਕੁਲ ਸੀਗਾ ਜੀ। ਅੱਠ ਤਰੀਕ ਨੂੰ ਉਹਨਾਂ ਨੇ ਪਹਿਲਾਂ ਬੇੜੀਆਂ ਪਾਈਆਂ ਔਰ ਇੰਨਾ ਇੱਥੇ ਤੱਕ ਸੀਗਾ ਜੀ।
ਹੂੰ ਹੂੰ
ਜਦੋਂ ਵਾਸ਼ਰੂਮ ਵਗੈਰਾ ਜਾਣਾ ਹੁੰਦਾ ਸੀ ਤਾਂ ਫਿਰ ਉਹਨਾਂ ਨੂੰ ਥੋੜ੍ਹਾ ਥੱਲੇ ਕਰ ਲੈਂਦੇ ਸੀਗੇ। ਜਦੋਂ ਖਾਣਾ ਹੁੰਦਾ ਸੀ ਕੁਛ ਤਾਂ ਉਹਨਾਂ ਨੂੰ ਇੱਥੇ ਤੱਕ ਲਿਆਉਂਦੇ ਸੀ ਵੀ ਇੱਥੋਂ ਆਰਾਮ ਨਾਲ ਕੁਛ ਖਾਧਾ ਜਾਵੇ।
ਹੂੰ
ਬੇੜੀਆਂ ਲਾਈਆਂ ਸੀਗੀਆਂ ਉਹਨਾਂ ਨੇ, ਅਠਵੰਜਾ ਘੰਟੇ ਬੇੜੀਆਂ ਹੀ ਲਾ ਕੇ ਰੱਖੀਆਂ।
ਹੂੰ
ਅਠਵੰਜਾ ਤੋਂ ਵੀ ਉਣਾਹਠ ਘੰਟੇ, ਕਿਉਂਕਿ ਇੱਕ ਘੰਟਾ ਪਹਿਲਾਂ ਫਲਾਈਟ ਤੋਂ ਲਾਤੀਆਂ ਸੀ ਉਹਨਾਂ ਨੇ।
ਹੂੰ
ਡੇ ਡੇਢ ਘੰਟਾ ਮਤਲਬ ਫਲਾਈਟ ਬੱਸ ਚੱਲੀ ਸੀਗੀ ਅਤੇ ਜਿਹਦੇ ਵਿੱਚ ਲੈ ਕੇ ਸੱਠ ਘੰਟੇ ਦਾ ਮੰਨ ਕੇ ਚੱਲੋ ਤੁਸੀਂ, ਸੱਠ ਘੰਟੇ ਬੇੜੀਆਂ ਲੱਗੀਆਂ ਰਹੀਆਂ।
ਅ, ਜਦੋਂ ਅ, ਬੰਦਾ ਕੋਈ ਵੀ ਡੰਕੀ ਲਗਾਉਂਦਾ ਤਾਂ ਉਹਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜੰਗਲਾਂ 'ਚ ਵੀ ਜਾਣਾ ਪੈਂਦਾ ਹੈ, ਅ, ਬਹੁਤ ਸਾਰੇ ਜਿਹੜੇ ਸ਼ਰੇਆਮ ਤਸ਼ੱਦਦ, ਭੁੱਖ ਪੜ ਅ, ਭੁੱਖ ਹੜਤਾਲ ਜਿਹੀ ਵੀ ਹੋ ਜਾਂਦੀ ਹੈ, ਕਿਤੇ ਨਾ ਕਿਤੇ ਖਾਣਾ ਵੀ ਨਹੀਂ ਮਿਲਦਾ ਹੈਗਾ। ਉਹ ਚੀਜ਼ਾਂ ਤੁਸੀਂ ਅ, ਦੇਖ ਚੁੱਕੇ ਹੋ। ਕਿੰਨੇ ਕੁ ਟਾਈਮ ਬਾਅਦ, ਮਤਲਬ ਤੁਸੀਂ ਕਿਹਾ ਕਿ ਵੀ ਮੈਂ ਤਾਂ ਪੰਤਾਲੀ ਦਿਨਾਂ ਬਾਅਦ ਵਾਪਸ ਆਇਆ, ਪੰਤਾਲੀ ਦਿਨਾਂ ਦੇ ਵਿੱਚ ਤੁਸੀਂ ਕਿੰਨੇ ਕੁ ਕਿੰਨਾ ਕੁ ਸਫ਼ਰ ਜਿਹੜਾ ਕਿ ਤੈਅ ਕਰ
ਪੰਤਾਲੀ ਦਿਨ ਤਾਂ ਨਹੀਂ ਭੈਣ ਜੀ, ਮੈਂ ਸਾਢੇ ਤਿੰਨ ਮਹੀਨੇ ਬਾਅਦ ਅੱਜ ਵਾਪਸ ਆਇਆ ਘਰ।
ਹੂੰ
ਸਾਢੇ ਤਿੰਨ ਮਹੀਨੇ ਮੈਂ ਜਿਹੜਾ ਕਸ਼ਟ ਝੱਲਿਆ, ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤਾ ਕਦੇ ਵੀ।
ਹੂੰ
ਫੋਨ ਕਰਦੇ ਸੀ ਘਰਦੇ, ਰੋਟੀ ਮਿਲਦੀ? ਹਾਂ, ਮਿਲ ਰਹੀ ਹੈ, ਤੁਹਾਨੂੰ ਕੀ ਟੈਨਸ਼ਨ ਹੈ, ਤਿੰਨ ਟਾਈਮ ਰੋਟੀ ਮਿਲ ਰਹੀ ਹੈ, ਸਾਰਾ ਕੁਛ ਮਿਲ ਰਿਹਾ, ਪੈਸੇ ਮੇਰੀ ਜੇਬ 'ਚ ਨੇ।
ਹੂੰ ਹੂੰ ਹੂੰ
ਜਦ ਪੈਸੇ ਦਿਖਾਉਣੇ ਹੁੰਦੇ ਸੀ, ਕਿਸੇ ਨੂੰ ਕਹਿ ਦਿੰਦਾ ਸੀਗਾ, ਜਿਹੜੀ ਫੈਮਿਲੀ ਨਾਲ ਸੀ ਗੁਜਰਾਤੀ, ਉਹਨਾਂ ਨੂੰ ਕਹਿੰਦਾ ਸੀ ਕਿ ਭੈਣ ਜੀ ਪੈਸੇ ਦਿਓ, ਘਰੇ ਦੇ ਦੇਖਣਾ ਚਾਹੁੰਦੇ ਆ।
ਹੂੰ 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 ਗੱਲਬਾਤ ਹੁੰਦੀ ਸੀ ਤੁਹਾਡੀ?
ਉਹਨਾਂ ਦੇ ਪੈਸੇ ਦਿਖਾਉਂਦੇ ਸੀ। ਘਰੇ ਮੇਰੀ ਗੱਲ ਹੁੰਦੀ ਸੀਗੀ।
ਹੂੰ
ਲਾਸਟ ਦਾ ਇੱਕੀ ਤਰੀਕ ਨੂੰ ਮੇਰੀ ਗੱਲ ਹੋਈ ਸੀ ਲਾਸਟ ਬਾਰਡਰ ਕ੍ਰਾਸ ਕਰਨ ਤੋਂ ਇੱਕ ਦਿਨ ਪਹਿਲਾਂ ਕਿ ਅੱਜ ਬਾਰਡਰ ਕ੍ਰਾਸ ਕਰ ਜਾਣਾ ਹੈ ਸ਼ਾਇਦ, ਵੀ ਜਾਂ ਅੱਜ ਜਾਂ ਕੱਲ੍ਹ ਕਰ ਜਾਣਾ ਆ।
ਹੂੰ ਹੂੰ
ਅਤੇ ਸੇਮ ਟਾਈਮ ਇੱਕੀ ਤਰੀਕ ਨੂੰ ਮੈਂ ਫੋਨ ਕੀਤਾ ਸੀਗਾ ਵੀ ਸ਼ਾਇਦ ਅੱਜ ਹੋ ਜਾਵਾਂਗੇ ਕ੍ਰੋਸ, ਅਤੇ ਉਸ ਤੋਂ ਬਾਅਦ ਮੇਰਾ ਫੋਨ ਨਹੀਂ ਚੱਲਿਆ।
ਹੂੰ
ਇਹੀ ਫੋਨ ਸੀਗਾ ਮੇਰੇ ਕੋਲ, ਉਹ ਅੱਗੇ ਪਿੱਛੇ ਫੋਨ ਵੀ ਮੇਰਾ ਖੋਹ ਲਿਆ ਸੀ।
ਹੂੰ
ਇਹ ਵੀ ਮਤਲਬ ਸਾਢੇ ਤੇਰ੍ਹਾਂ ਹਜ਼ਾਰ ਦਾ ਫੋਨ ਆਇਆ ਆਹ ਵਾਲਾ ਜਿਹੜਾ ਉਹਨਾਂ ਨੇ ਉੱਥੇ ਦਿੱਤਾ ਸੀ ਮੈਨੂੰ,
ਹੂੰ ਹੂੰ
ਔਰ ਇਹ ਚੱਲਦਾ ਵੀ ਨਹੀਂ ਸੀਗਾ, ਕੁਛ ਸਹੀ ਵੀ ਨਹੀਂ ਸੀ ਚੱਲਦਾ।
ਹੂੰ
ਫਿਰ ਘਰੇ ਵੀ ਕਿੰਨੀ ਕੁ ਗੱਲ ਕਰਨੀ। ਜਦੋਂ ਬਾਰਡਰ ਕ੍ਰੋਸ ਕੀਤਾ ਆ ਉਸ ਤੋਂ ਬਾਅਦ ਤਾਂ ਫਿਰ ਕਿਸੇ ਨਾਲ ਗੱਲ ਵੀ ਨਹੀਂ ਹੋਈ।
ਹੂੰ
ਬਾਈ ਤੇਈ ਦਿਨ, ਤੇਈ ਚੌਵੀ ਦਿਨ ਬਾਅਦ ਮਤਲਬ ਮੈਂ ਅੱਜ ਵੀ ਏਅਰਪੋਰਟ 'ਤੇ ਉਤਰਿਆ ਰਾਤੀ। ਮੈਂ ਸੋਚਦਾ ਕਿ ਨਹੀਂ ਯਾਰ ਘਰੇ ਨਹੀਂ ਫੋਨ ਕਰਨਾ ਉਹਨੂੰ, ਘਰੇ ਫੋਨ ਕਰੂੰਗਾ ਤਾਂ ਟੈਨਸ਼ਨ 'ਚ ਪੈ ਜਾਣਗੇ। ਮੈਂ ਆਪਣੇ ਜੀਜਾ ਜੀ ਨੂੰ ਫੋਨ ਕਰਿਆ,
ਹੂੰ ਹੂੰ ਤੇ ਕੀ ਕਿਹਾ ਜੀਜਾ ਜੀ ਨੂੰ?
ਮੈਂ ਕਿਹਾ ਯਾਰ ਮੈਂ ਡਿਪੋਰਟ ਹੋ ਗਿਆ।
ਹੂੰ ਹੂੰ
ਕਹਿੰਦਾ ਮੈਨੂੰ ਪਤਾ ਹੈ। ਕਹਿੰਦੇ ਘਰੇ ਸਾਰਿਆਂ ਨੂੰ ਪਤਾ ਲੱਗ ਗਿਆ, ਕੋਈ ਗੱਲ ਨਹੀਂ ਤੂੰ ਘਰੇ ਜਾ।
ਹੂੰ ਤੇ ਜਦੋਂ ਘਰ ਆਏ?
ਘਰੇ ਉਹ ਕਿਹੋ ਜਿਹਾ ਮਾਹੌਲ ਹੋ ਸਕਦਾ, ਤੁਸੀਂ ਖੁਦ ਸਮਝਦਾਰ ਹੋ।
ਹੂੰ ਤੁਹਾਨੂੰ ਜੀਜਾ ਜੀ ਲੈਣ ਗਏ ਫਿਰ?
ਨਹੀਂ, ਉਹ ਕਰਨਾਲ ਦੇ ਨੇ।
ਹੂੰ
ਉਹਨਾਂ ਨੂੰ ਸਵੇਰੇ ਮੋਰਨਿੰਗ 'ਚ ਫੋਨ ਕੀਤਾ ਸੀ ਜਦੋਂ ਮੈਂ ਏਅਰਪੋਰਟ ਤੋਂ ਚੱਲਣ ਲੱਗਾ ਸੀ ਪੰਜ ਕੁ ਵਜੇ।
ਹੂੰ
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਂ ਡਿਪੋਰਟ ਹੋ ਗਿਆ। ਕਹਿੰਦਾ ਕੋਈ ਨਹੀਂ ਤੂੰ ਚੱਲ ਮੈਂ ਆਉਂਦਾ ਆ, ਅੱਜ ਸ਼ਾਮ ਤੱਕ ਮੈਂ ਵੀ ਪਹੁੰਚ ਜਾਵਾਂਗਾ, ਕੋਈ ਨਹੀਂ।
ਹੂੰ ਹੂੰ
ਬਾਕੀ ਕਹਿੰਦਾ ਘਰੇ ਸਾਰਿਆਂ ਨੂੰ ਪਤਾ ਲੱਗ ਗਿਆ, ਮੀਡੀਆ ਵਾਲੇ ਵੀ ਕੱਲ੍ਹ ਆਏ ਸੀਗੇ, ਕੁਛ Interview ਲੈਣ ਆਏ ਹੋਣੇ।
ਹੂੰ
ਮੈਂ ਤਾਂ ਅੱਜ ਸਵੇਰੇ ਮੋਰਨਿੰਗ 'ਚ ਹੀ ਸਵਾ ਕੁ ਨੌ, ਸਾਢੇ ਕੁ ਨੌ ਵਜੇ ਹੀ ਪਹੁੰਚਿਆ ਹਾਂ ਘਰ।
ਹੂੰ
ਬਹੁਤ ਤਸ਼ੱਦਦ ਸਹਿਣ ਕੀਤਾ ਭੈਣ ਜੀ, ਪਰ ਹੁਣ ਆਸ ਹੀ ਮਰ ਗਈ ਕਿ ਬਸ ਹੁਣ ਕੁਛ ਨਹੀਂ ਹੋਣਾ।
ਚਲੋ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਪਰ ਇੱਕ ਪਾਸੇ ਸ਼ੁਕਰ ਵੀ ਪਰਮਾਤਮਾ ਦਾ ਕਰਨਾ ਚਾਹੀਦਾ ਕਿ ਤੁਸੀਂ ਸਹੀ ਸਲਾਮਤ ਵਾਪਸ ਆ ਗਏ ਹੋ। ਜਿਸ ਤਰ੍ਹਾਂ ਤੁਹਾਡੇ ਛੋਟੇ ਛੋਟੇ ਬੱਚੇ ਨੇ, ਮਾਤਾ ਨੇ ਤੁਹਾਡੇ ਲਈ ਕਿੰਨੀਆਂ ਦੁਆਵਾਂ ਜਿਹੜੀਆਂ ਕੀਤੀਆਂ ਹੋਣੀਆਂ।
ਦੁਆਵਾਂ ਤਾਂ ਮਾਂ ਬਾਪ ਕਰਦੇ ਹੀ ਆ ਜੀ, ਕਿਹੜੇ ਮਾਂ ਬਾਪ ਬੱਚੇ ਲਈ ਦੁਆਵਾਂ ਨਹੀਂ ਕਰਦੇ।
ਹੂੰ ਹੂੰ
ਉੱਥੇ ਜਦੋਂ ਡਿਟੈਂਸ਼ਨ ਦੇ ਵਿੱਚ ਮੈਂ ਰਿਹਾ ਨਾ, ਡਿਟੈਂਸ਼ਨ ਸੈਂਟਰ 'ਚ ਰੱਖਿਆ ਉਹਨਾਂ ਨੇ, ਬਹੁਤ ਤੰਗ ਕੀਤਾ ਉਹਨਾਂ ਨੇ ਵੀ।
ਹੂੰ
ਮੈਡਮ ਮੈਂ ਉੱਥੇ ਇੱਕ ਸਿੰਗਲ ਟੀ ਸ਼ਰਟ ਮਿਲਦੀ ਸੀ ਹਾਫ ਬਾਜੂ, ਪਤਲੀ ਜੀ,
ਕੀ ਕੀ ਹੋਇਆ ਸੀ ਉੱਥੇ? ਹੂੰ ਹੂੰ
ਉਹ ਟੀ ਸ਼ਰਟ ਦੇ ਵਿੱਚ ਰਹਿਣਾ ਪੈਂਦਾ ਸੀਗਾ।
ਹੂੰ
ਔਰ ਇੱਕ ਲਿਫਾਫਾ ਟਾਈਪ ਕੰਬਲ ਜਿਹਾ ਮਿਲਦਾ ਸੀ ਉਹਨਾਂ ਤੋਂ, ਬਲੈਂਕਟ ਜਿਹਨੂੰ ਦਿੰਦੇ ਸੀਗੇ ਉਹ।
ਹੂੰ
ਏ ਸੀ ਫੁੱਲ ਛੱਡਦੇ ਸੀ, ਲਾਈਟਾਂ ਫੁੱਲ ਛੱਡਦੇ ਸੀ ਨਾ, ਰਾਤ ਨੂੰ ਇੱਕ ਵਜੇ ਦੋ ਵਜੇ ਤੱਕ ਸਫਾਈ ਹੁੰਦੀ ਸੀਗੀ,
ਹੂੰ ਹੂੰ
ਸੌਣ ਥੋੜ੍ਹੀ ਦਿੰਦੇ ਸੀਗੇ।
ਹੂੰ
ਫਿਰ ਉਹੀ ਉੱਠ ਕੇ ਆਪਾਂ ਪਾਠ ਕਰਦੇ ਸੀ ਤਿੰਨ ਕੁ ਵਜੇ ਨਿਤਨੇਮ, ਵੀ ਜਾਨ ਛੁੱਟ ਜੇ ਇੱਥੋਂ ਨਿਕਲ ਜਾਈਏ, ਉਹ ਮਾਲਕ ਹੀ ਹੈ ਜਿਹੜਾ ਕੱਢਣੇ ਵਾਲਾ ਸੱਚੇ ਪਾਤਸ਼ਾਹ, ਬਸ ਇੱਥੋਂ ਕੱਢ ਦੇ ਜਿੱਦਾਂ ਮਰਜ਼ੀ ਕਰਕੇ।
ਹੂੰ ਹੂੰ
ਰੋਜ਼ ਇਹੀ ਦੁਆਵਾਂ ਕਰਦੇ ਸੀਗੇ।
ਉਹਨਾਂ ਨੇ
ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਹੁਣ ਵੀ ਤੁਹਾਨੂੰ ਜਿਸ ਤਰ੍ਹਾਂ ਅ, ਦੇਖਣੇ ਪਏ ਇਹ ਦਿਨ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਆ ਜੀ, ਜਾਂ ਤਾਂ ਕੁਛ ਇਨਸਾਫ ਜੇ ਮਿਲ ਸਕਦਾ ਤਾਂ ਪਲੀਜ਼ ਰਿਕੁਐਸਟ ਹੀ ਹੈ ਮੇਰੀ, ਜੇ ਕੁਛ ਕਰ ਸਕਦੇ ਹੋ।
ਹੂੰ।
ਅਦਰਵਾਈਜ਼ ਨਹੀਂ ਤਾਂ ਦੋ ਸਾਲ ਬਾਅਦ ਤਾਂ ਇਹ ਜਾਏਗਾ ਹੀ ਜਾਏਗਾ। ਹੁਣ ਹੱਲ ਹੀ ਨਹੀਂ ਮੇਰੇ ਕੋਲ ਕੋਈ ਵੀ। ਇਹਨਾਂ ਨੂੰ ਕਿੱਥੇ ਲੈ ਕੇ ਬੈਠਣਾ, ਮੈਨੂੰ ਤਾਂ ਇਹ ਟੈਨਸ਼ਨ ਖਾ ਰਹੀ ਕਿ ਮੈਂ ਕਿੱਥੇ ਲੈ ਕੇ ਜਾਊਂਗਾ ਇਹਨਾਂ ਨੂੰ।
ਤੁਸੀਂ ਦੋ ਸਾਲ ਅ, ਜਿੰਨਾ ਵੀ ਕਰਜ਼ਾ ਚੱਕਿਆ, ਉਸ ਨੂੰ ਹੁਣ ਤੁਸੀਂ ਮਿਹਨਤ ਕਰੋ, ਮਿਹਨਤ ਕਰਕੇ ਕੋਸ਼ਿਸ਼ ਕਰੋ ਕਿ ਵੀ ਕਰਜ਼ਾ ਉਤਰ ਜਾਵੇ।
ਮੈਡਮ, ਪੱਚੀ ਲੱਖ ਰੁਪਏ ਕਿਹੜਾ ਪੂਰਾ ਕਰੇਗਾ?
ਹੂੰ।
ਇੰਡੀਆ 'ਚ ਰਹਿ ਕੇ ਕੋਈ ਕਰ ਸਕਦਾ ਹੈ ਪੱਚੀ ਲੱਖ ਰੁਪਏ ਪੂਰਾ ਦੋਹਾਂ ਸਾਲਾਂ 'ਚ?
ਹੂੰ।
ਇਹ ਤਾਂ ਫਿਰ ਇੱਕ ਚੀਜ਼ ਰਹਿ ਗਈ ਕਿ ਜਾਂ ਤਾਂ ਫਿਰ ਕੋਈ ਦੋ ਨੰਬਰ ਦਾ ਕੰਮ ਸ਼ੁਰੂ ਕਰਨਾ ਪਏਗਾ ਤਾਂ ਪੱਚੀ ਲੱਖ ਪੂਰਾ ਹੋਏਗਾ। ਇਹ ਮੈਂ ਕਰ ਨਹੀਂ ਸਕਦਾ।
ਹੂੰ।
ਆਪਣੀ ਮਿਹਨਤ ਦੀ ਖਾਊਂਗਾ, ਚਾਹੇ ਮੈਂ ਭੁੱਖਾ ਰਹਾਂ, ਚਾਹੇ ਮੈਂ ਲੇਟਾਂ, ਚਾਹੇ ਮਰਾਂ, ਜੋ ਮਰਜ਼ੀ ਹੋਵੇ, ਖਾਣਾ ਇੱਕ ਨੰਬਰ 'ਚ ਹੈ।
ਹੂੰ।
ਮੈਨੂੰ ਇਹ ਕੁਛ ਇਹਨਾਂ ਨੇ ਕਦੇ ਸਿਖਾਇਆ ਹੀ ਨਹੀਂ
ਹੂੰ। ਕੀ ਨਹੀਂ ਸਿਖਾਇਆ?
ਕਿ ਕਦੇ ਕਿਸੇ ਨਾਲ ਕੋਈ ਗਲਤ ਕੰਮ ਕਰ, ਕਦੇ ਕਿਸੇ ਨਾਲ ਕੋਈ ਧੱਕਾ ਕਰ।
ਹੂੰ। ਹੂੰ। ਪਰ ਤੁਹਾਨੂੰ ਹੁਣ ਆਪਣੇ ਬੱਚੇ, ਆਪਣੇ ਮਾਂ-ਬਾਪ ਤਾਂ ਦੇਖਣੇ ਪੈਣੇ ਆ ਨਾ ਕਿ ਵੀ ਅ, ਜੋ ਵੀ ਹੋਇਆ, ਜੋ ਹਾਲਾਤ ਸੀ, ਉਹ ਹੁਣ ਤੁਹਾਨੂੰ ਆਪਣੇ ਬੱਚਿਆਂ ਦੇ ਲਈ, ਫਿਊਚਰ ਲਈ ਵੀ ਸੋਚਣਾ ਪਵੇਗਾ।
ਜਦੋਂ ਕੁਛ ਦੇਖੋ ਭੈਣ ਜੀ, ਫਿਊਚਰ ਲਈ ਤਾਂ ਸੋਚਣਾ ਹੀ ਹੈ।
ਹੂੰ।
ਹੁਣ ਸਰਕਾਰ ਕੁਛ ਕਰਦੇ, ਥੋੜ੍ਹਾ ਜਿਹਾ ਸਿਰ ਤੋਂ ਬੋਝ ਹਲਕਾ ਹੋ ਜੇ, ਇਹ ਘਰ ਛੁੱਟ ਜੇ, ਇੱਥੇ ਰਹਿਣ ਜੋਗਾ ਹੋ ਜਾ।
ਹੂੰ। ਹੂੰ।
ਜਦੋਂ ਘਰ ਦੀ ਛੱਤ ਨਹੀਂ ਰਹਿੰਦੀ ਸਿਰ ਦੇ ਉੱਪਰ ਤੇ ਫਿਰ ਕਿਹੜਾ ਪਰਿਵਾਰ ਤੇ ਕਿਹੜਾ ਘਰ, ਫਿਰ ਕਿੱਥੇ ਰਹਿ ਜਾਂਦਾ ਬੰਦਾ।
ਹੂੰ।
ਜਦੋਂ ਇੱਕ ਵਾਰੀ ਘਰ ਛੁੱਟ ਗਿਆ ਫਿਰ ਮੈਨੂੰ ਪਰਵਾਹ ਨਹੀਂ ਰਹੇਗੀ। ਫਿਰ ਤਾਂ ਚਲੋ ਖਾਣਾ ਤਾਂ ਹੈ ਹੀ ਆ, ਉਹ ਦਿੰਦਾ ਆ ਮਾਲਕ, ਰੋਟੀ ਸਭ ਨੂੰ ਦਿੰਦਾ ਭੈਣ ਜੀ। ਜਿਹਦੇ ਕੋਲ ਸੋਨਾ ਚਾਂਦੀ ਵੀ ਹੈਗਾ, ਪੈਸੇ ਵੀ ਹੈਗੇ, ਉਹ ਕੋਈ ਪੈਸੇ ਸੋਨਾ ਚਾਂਦੀ ਦਾ ਖਾ ਕੇ ਨਹੀਂ ਸੌਂਦੇ, ਖਾਂਦੇ ਤਾਂ ਰੋਟੀ ਹੈ।
ਹੂੰ।
ਆਪਾਂ ਨੇ ਵੀ ਰੋਟੀ ਖਾਣੀ ਹੈ, ਦੋ ਜਿਹੜੀਆਂ ਸਤਿਗੁਰ ਦੇਗਾ ਜੀ ਖਾ ਲਾਂਗੇ।
ਹੂੰ। ਹੂੰ।
ਬਸ ਇਹੀ ਹੈ ਕਿ ਮਤਲਬ ਇਹ ਘਰ ਛੁੱਟ ਜੇ ਮੇਰਾ, ਜਿੰਨੀ ਕੁ ਸਰਕਾਰ ਹੈਲਪ ਕਰ ਸਕਦੀ ਹੋਵੇ ਕਰਦੇ ਤਾਂ।
ਕੋਈ ਤੁਹਾਨੂੰ ਸਿਆਸੀ ਲੀਡਰ ਮਿਲਣ ਆਏ ਨੇ?
ਹਾਂਜੀ, ਅੱਜ ਆਏ ਸੀਗੇ ਜੀ,
ਹੂੰ।
ਐਮ ਐਲ ਏ ਸਾਹਿਬ ਆਏ ਸੀਗੇ ਅੱਜ ਸਵੇਰੇ, ਜਿਹੜੇ ਆਪਣੇ ਫਤਿਹਗੜ੍ਹ ਸਾਹਿਬ ਦੇ ਆ।
ਹੂੰ। ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਹਿੰਦੇ ਕਿ ਵਿਸ਼ਵਾਸ ਦਿਵਾਉਂਦੇ ਤੁਹਾਨੂੰ, ਥੋੜ੍ਹਾ ਟਾਈਮ ਦਿਓ ਸਾਨੂੰ, ਪਰ ਹੋਏਗਾ ਜ਼ਰੂਰ ਹੱਲ, ਏਜੰਟ ਦੇ ਅਗੇਂਸਟ ਵੀ ਆਪਾਂ ਕਾਰਵਾਈ ਕਰਾਂਗੇ
ਹੂੰ। ਹੂੰ।
ਔਰ ਉਸ ਤੋਂ ਬਾਅਦ ਜੋ ਹੱਲ ਹੋਇਆ ਉਹ ਵੀ ਆਪਾਂ ਕਰਾਂਗੇ, ਮਾਨ ਸਰਕਾਰ ਨਾਲ ਗੱਲਬਾਤ ਵੀ ਹੋਏਗੀ ਇਸ ਦੇ ਰਿਗਾਰਡਿੰਗ।
ਹੂੰ।
ਬਾਕੀ ਦੇਖੋ ਮੈਡਮ ਕੀ ਹੁੰਦਾ ਆ, ਗੱਲਾਂ ਤਾਂ ਦੇਖੋ ਸਾਰਿਆਂ ਨੇ ਕਰਨੀਆਂ ਹੀ ਆ, ਠੀਕ ਹੈ।
ਹੂੰ।
ਹੁਣ ਜਿਹਦੇ ਸੱਟ ਵੱਜਦੀ ਦਰਦ ਤਾਂ ਉਹਦਾ ਹੀ ਹੁੰਦਾ।
ਹੂੰ।
ਕਰਨਗੇ ਤਾਂ ਮੈਡਮ ਬੜਾ ਵਧੀਆ ਰਹੇਗਾ, ਮੇਰਾ ਘਰ ਛੁੱਟ ਜਾਏਗਾ, ਨਹੀਂ ਕਰਨਗੇ ਤਾਂ ਫਿਰ ਤਾਂ ਕੁਛ ਨਾ ਕੁਛ ਤਾਂ ਹੋਏਗਾ ਹੀ।
ਹੂੰ।
ਸੋ ਆਪਾਂ ਮਾਂ-ਬਾਪ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਬਾਪੂ ਜੀ।
ਠੀਕ ਆ ਜੀ।
ਅ, ਤੁਹਾਡਾ ਬੱਚਾ ਡਿਪੋਰਟ ਹੋ ਕੇ ਆਇਆ ਹੈ ਤੇ ਉੱਥੇ ਹੀ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ ਨੇ ਤੇ ਮਤਲਬ ਕਿ ਇੱਕ ਮਾਹੌਲ ਹੈ ਜਿਹੜਾ ਕਿ ਦੇਖਣ ਨੂੰ ਨ- ਬਹੁਤ ਹੀ ਮਤਲਬ ਕਿ ਦੁੱਖ ਦਾ ਪ੍ਰਗਟਾਵਾ ਹੈ। ਹੁਣ ਤੁਹਾਡੇ ਤੇ ਜੋ ਟਾਈਮ ਹੋਇਆ, ਟਾਈਮ ਚੱਲ ਰਿਹਾ ਹੈ, ਮਾੜਾ ਟਾਈਮ ਆਇਆ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਕੀ ਕਹਿਣਾ ਜੀ, ਇਸ ਟਾਈਮ ਦੁਖੀ ਹੋਏ ਹਾਂ ਬਸ।
ਹੂੰ
ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਮਾੜਾ ਮੋਟਾ ਕੋਈ ਸਾਡਾ ਕਰੋ ਕੋਈ ਹੀਲਾ, ਜਾਂ ਮਾਰੇ ਜਾਂਗੇ ਅਸੀਂ ਗਰੀਬ ਬੰਦੇ, ਨਾ ਅਸੀਂ ਕੰਮ ਕਰਨ ਜੋਗੇ, ਨਾ ਅਸੀਂ ਦਿਹਾੜੀ ਕਰਨ ਜੋਗੇ। ਹੁਣ ਵੀ ਸਾਡਾ ਮੁੰਡਾ ਜਿਹੜਾ ਲੋਕਾਂ ਦਾ ਕਰਜ਼ਾ ਚੱਕਿਆ ਸੀ, ਉਹ ਵੀ ਲੋਕਾਂ ਨੇ ਲੈ ਜਾਣਾ, ਸਾਨੂੰ ਆਹ ਮਕਾਨ ਵੀ ਗਹਿਣੇ ਪਿਆ ਸਾਡਾ।
ਹੂੰ ਹੂੰ
ਬਾਕੀ ਦੇਖੋ ਜੇ ਕੋਈ ਸਰਕਾਰ ਕਰ ਦੇਣ ਤਾਂ ਠੀਕ ਹੈ, ਨਹੀਂ ਤਾਂ ਇਹਨਾਂ ਦੀ ਮਰਜ਼ੀ ਭਾਈ, ਅਸੀਂ ਕੀ ਕਰ ਸਕਦੇ ਹਾਂ।
ਹੂੰ ਜਦੋਂ ਤੁਹਾਡਾ ਪੁੱਤ ਤੁਹਾਨੂੰ ਮਿਲਿਆ ਰਾਤ, ਤਾਂ ਉਸ ਟਾਈਮ ਬਹੁਤ ਸਾਰੀਆਂ ਜਿਹੜੀਆਂ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਵੀ ਦੇਖਣ ਨੂੰ ਮਿਲੇ ਹੋਣੇ ਆ, ਤਾਂ ਉਸ ਟਾਈਮ ਤੁਹਾਡਾ ਰਿਐਕਸ਼ਨ, ਮਤਲਬ ਤੁਹਾਡਾ ਅ, ਕਿੱਦਾਂ ਦਾ ਸੀਗਾ ਰਿਐਕਸ਼ਨ ਫਿਰ?
ਇਲੈਕਸ਼ਨ ਤਾਂ ਰੋਣ ਵਾਲਾ ਹੀ ਹੈ, ਸੌ ਦਾ ਮਾਹੌਲ ਹੈ, ਹੁਣ ਕੀ ਕਰੀਏ ਦੱਸੋ ਜੇ ਕਿਸੇ
ਹੂੰ
ਸਾਰੀ ਰਾਤ ਸੁੱਤੇ ਨਹੀਂ ਬੇਟੇ, ਸਾਰੀ ਰਾਤ ਨਹੀਂ ਸੁੱਤੇ ਅਸੀਂ।
ਦਾ ਅਸੀਂ ਤਾਂ ਸੁੱਤੇ ਨਹੀਂ।
ਹੂੰ
ਅਸੀਂ ਦੇਖਦੇ ਕਦੋਂ ਸਾਡਾ ਬੇਟਾ ਆਵੇ, ਸਾਨੂੰ ਸਬਰ ਆਵੇ।
ਹੂੰ
ਨਹੀਂ ਸਾਡਾ ਕੋਈ ਹਾਲ ਨਹੀਂ ਸੀ। ਜੇ ਹੋਰ ਚਾਰ ਦਿਨ ਫੋਨ ਨਾ ਨਾ ਕਰਦਾ, ਅਸੀਂ ਕੋਈ ਨਹੀਂ ਸੀ ਇੱਥੇ।
ਕਿਉਂ ਮਾਤਾ ਜੀ, ਇੱਦਾਂ ਕਿਉਂ ਬੋਲ ਰਹੇ ਹੋ ਤੁਸੀਂ?
ਇੱਦਾਂ ਨਾ ਜਿਹੜਾ ਕਮਾਉਣ ਵਾਲਾ ਵਿਚਾਰਾ, ਜਿਹੜਾ ਕਰਨ ਵਾਲਾ, ਜੇ ਉਹੀ ਚੰਗਾ ਮਾੜਾ ਹੋ ਜਾਂਦਾ, ਅਸੀਂ ਕਿਹਨੂੰ ਕਹਿੰਦੇ ਦੱਸੋ।
ਹੂੰ
ਹੁਣ ਸਾਡੀ ਇਹੀ ਮੰਗ ਹੈ ਤਾਂ ਸਾਡਾ ਕਰਜ਼ਾ ਜਿਹੜਾ ਹੈਗਾ ਉਹ ਸਾਨੂੰ ਦੇ ਦੇਣ, ਮਾੜਾ ਮੋਟਾ ਕਿਸੇ ਦਾ ਤਾਰ ਦੇਵਾਂਗੇ ਤੇ ਚਲੋ ਨੌਕਰੀ ਦੇ ਦੇਣ। ਜਿਹੜੇ ਬੱਚੇ ਵਿਚਾਰੇ ਪੜ੍ਹਾਉਣੀ ਲਿਖਾਉਣੇ, ਸ਼ਾਦੀ ਸ਼ੁਦਾ ਵੀ ਕਰਨੀ ਬੇਟਾ, ਸਾਰਾ ਕੁਝ ਕਰਨਾ, ਨਹੀਂ ਸਾਡੀ ਕੋਈ ਜ਼ਿੰਦਗੀ ਹੈਗੀ ਦੱਸੋ।
ਹੂੰ ਹੂੰ ਪਰ ਮਾਤਾ ਜੀ, ਇੱਕ ਪਾਸੇ ਪਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਕਿ ਵੀ ਤੁਹਾਡਾ ਪੁੱਤਰ
ਉਹ ਤੇ ਅਸੀਂ ਬੇਟੇ ਮਨਾਉਂਦੇ ਹਾਂ ਸ਼ੁਕਰ, ਸ਼ੁਕਰ ਵੀ ਮਨਾਉਂਦੇ ਹਾਂ।
ਹੂੰ
ਫਿਰ ਜਦੋਂ ਦੇਖਦੇ ਹਾਂ ਵੀ ਕੀ ਬਣੇਗਾ ਇੱਥੇ, ਕੀ ਹੋਏਗਾ, ਵੀ ਇਹ ਵੀ ਕੱਲ੍ਹ ਨੂੰ ਮਕਾਨ ਵੀ ਆਪਣਾ ਕੋਈ ਲੈ ਲਵੇ ਤੇ ਅਸੀਂ ਕਿੱਥੇ ਜਾਈਏ ਦੱਸੋ ਬੇਟਾ, ਕਿੱਥੇ ਜਾਈਏ ਅਸੀਂ ਫਿਰ?
ਹੂੰ ਹੂੰ
ਧੀ ਧੀਆਂ ਕੋਲ ਚਲੇ ਜਾਈਏ, ਰੱਖ ਲੈਣਗੇ? ਨਹੀਂ ਰੱਖ ਸਕਦਾ ਕੋਈ ਬੇਗਾਨਾ, ਨਹੀਂ ਰੱਖ ਸਕਦਾ। ਆਪਣੇ ਮੁੰਡਾ ਹੋਵੇ ਉਹ ਰੱਖ ਸਕਦਾ ਹੈ, ਮਾਰ ਵੀ ਖਾਵੇ ਮਦਾਰ ਵੀ।
ਹੂੰ
ਸਾਡੇ ਪਿੱਛੇ ਵਿਚਾਰੇ ਨੇ ਇੰਨਾ ਕੁਛ ਕਰਿਆ, ਸਾਨੂੰ ਬਹੁਤ ਦੁੱਖ ਲੱਗਦਾ ਹੈ ਵੀ ਇੰਨੀ ਮਾਰ ਵੀ ਖਾਧੀ, ਇੰਨਾ ਕੁਛ, ਭੁੱਖੇ ਵੀ ਮਹੀਨਾ ਮਹੀਨਾ ਭੁੱਖਾ, ਤਿੰਨ ਮਹੀਨੇ ਅੱਜ ਨਹਾਇਆ ਹੈ, ਅੱਜ ਕੱਪੜੇ ਧੋਏ ਨੇ, ਉਹੀ ਗਿੱਲੇ ਕੱਪੜੇ ਉੱਥੇ ਰੱਖੇ ਨੇ ਨੇ ਜਦੋਂ ਬੇੜੀ ਵਿੱਚੋਂ ਲੰਘ ਕੇ ਗਏ ਨੇ, ਛੱਲਾਂ ਮਾਰ ਮਾਰ ਕੇ ਬੇੜੀ ਬਸ ਹੁਣ ਗਿਰੀ ਕਿ ਘਰੇ ਗਿਰੀ।
ਹੂੰ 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 ਹੂੰ
ਜੇ ਉਹਦੇ ਵਿੱਚ ਚਲਾ ਜਾਂਦਾ, ਅਸੀਂ ਕੀ ਦੁਨੀਆ ਤੋਂ ਲੈਣਾ ਸੀ ਦੱਸੋ।
ਹੂੰ ਮਾਤਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗਦੇ ਹਾਂ ਬੇਟੇ ਸਰਕਾਰ ਤੋਂ ਨੌਕਰੀ ਦੇਣ, ਸਾਡਾ ਮਾੜਾ ਮੋਟਾ ਜਿਹੜਾ ਹੀਲਾ ਉਹ ਕਰਨ, ਅਸੀਂ ਮਾੜਾ ਮੋਟਾ ਕਿਸੇ ਦਾ ਦੇ ਕੇ ਆਪਣੇ ਮਕਾਨ ਤੇ ਛਡਾਈਏ।
ਹੂੰ
ਹੋਰ ਅਸੀਂ ਕੀ ਮੰਗਣਾ ਉਹਦੇ ਸਰਕਾਰ ਕੋਲ, ਵੀ ਇਹਨੂੰ ਨੌਕਰੀ ਦੇ ਦੇਣ ਕੋਈ ਮਾੜੀ ਚੰਗੀ ਤੇ ਸਾਡਾ ਹੀਲਾ ਕਰ ਦੇਣ ਥੋੜ੍ਹਾ ਬਹੁਤ ਕੋਈ।
ਹੂੰ
ਥੋੜ੍ਹਾ ਬਹੁਤ ਕਰ ਦੇਣ ਹੀਲਾ ਸਾਡਾ।
ਹੂੰ
ਅਸੀਂ ਬੇਟੇ ਨਾ ਤੇ ਦਿਹਾੜੀਆਂ ਬਥੇਰੀਆਂ ਕਰੀਆਂ ਨੇ, ਕੋਈ ਦਿਹਾੜੀ ਨਹੀਂ ਛੱਡੀ, ਕੋਈ ਕੰਮ ਨਹੀਂ ਛੱਡਿਆ। ਹੁਣ ਨਹੀਂ ਹੁੰਦਾ, ਹੁਣ ਗੋਡਿਆਂ 'ਚ ਦਰਦ ਹੁੰਦੇ ਨੇ, ਨਹੀਂ ਹੁੰਦਾ ਕੰਮ।
ਹੂੰ
ਹੁਣ ਸਾਰੀ ਰਾਤ ਜਾਗ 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 ਕੇ ਨਾ ਵੀ ਕਦੋਂ ਸਾਡਾ ਬੱਚਾ ਆਏਗਾ, ਕਦੋਂ ਦੇਖਾਂ, ਕੀ ਪਤਾ ਗੁੱਸੇ ਨਾਲ ਘਰ ਆਏਗਾ ਕਿ ਨਹੀਂ ਆਏਗਾ।
ਹੂੰ
ਵੀ ਮੈਂ ਇੰਨਾ ਕਰਜ਼ਾ ਲੈ ਕੇ ਘਰ ਨੂੰ ਜਾ ਰਿਹਾ।
ਹੂੰ
ਸਾਨੂੰ ਤਾਂ ਇੰਨੀ ਉਮੀਦ ਨਹੀਂ ਸੀ। ਮੈਂ ਸਾਰੀ ਰਾਤ ਇਹਨਾਂ ਨਾਲ ਬੋਲਦੀ ਰਹੀ ਵੀ ਤੂੰ ਚਲਾ ਜਾਂਦਾ ਉੱਥੇ ਹੈਂ, ਵੀ ਬੱਚਾ ਇੱਥੇ ਆਏਗਾ ਕਿ ਨਹੀਂ ਆਏਗਾ।
ਹੂੰ ਹੂੰ
ਬਸ ਸਾਨੂੰ ਇਹ ਚਿੰਤਾ ਰਹੀ ਬੇਟਾ।
ਹੂੰ
ਜਿਹੜਾ ਇੰਨਾ ਕਰਜ਼ਾ ਲੈ ਕੇ ਅਗਲਾ ਕਹੇਗਾ ਉੱਥੇ ਜਾਵਾਂਗਾ, ਕੀ ਦੱਸਾਂਗਾ ਮੂੰਹ ਜਾ ਕੇ ਮਾਂ ਬਾਪ ਨੂੰ?
ਹੂੰ
ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮਾਨਾ ਬੇਟਾ ਕੈਸਾ ਹੈਗਾ।
ਹੂੰ
ਸਾਨੂੰ ਤਾਂ ਬਸ ਇਹੀ ਉਮੀਦ ਸੀ ਵੀ ਸ਼ੁਕਰ ਹੈ ਸਾਡਾ ਬੱਚਾ ਵੀ ਆ ਗਿਆ, ਰਾਜੀ ਖੁਸ਼ੀ ਹੋ ਆ ਕੇ ਆਇਆ। ਜੋ ਵੀ ਬੀਤੀਆਂ ਨੇ ਵਿਚਾਰੇ ਨਾਲ, ਕਰੰਟ ਵੀ ਲਾਇਆ, ਕੁੱਟਿਆ ਵੀ, ਮਾਰਿਆ ਵੀ, ਸਾਰਾ ਕੁਛ ਕਰਿਆ, ਸਾਨੂੰ ਨਹੀਂ ਸੀ ਦੱਸਦਾ ਇਹ।
ਹੂੰ
ਸਾਨੂੰ ਫੋਨ ਕਰਨਾ ਨਾ, ਬੇਟੇ ਤਾਂ ਰੋ ਮਾਂ ਨਹੀਂ ਪੁੱਛਦੀ ਬੱਚੇ ਨੂੰ ਵੀ ਬੇਟੇ ਤਾਂ ਰੋਟੀ ਖਾਧੀ ਹੈ ਕਿ ਨਹੀਂ?
ਹੂੰ ਹੂੰ
ਮੰਮੀ ਮੈਂ ਖਾਧੀ ਰੋਟੀ, ਮੰਮੀ ਮੈਂ ਠੀਕ ਠਾਕ ਹੈਗਾ। ਫਿਰ ਥੋੜ੍ਹਾ ਮਨ ਠੰਡਾ ਹੋ ਜਾਣਾ। ਸਾਨੂੰ ਤਾਂ ਪਤਾ ਵੀ ਜੋ ਹਾਲ ਹੋਇਆ ਹੁਣ ਆ ਕੇ। ਸਾਨੂੰ ਕਹਿੰਦਾ ਜਿੱਦਣ ਮੈਂ ਪਹੁੰਚ ਗਿਆ ਨਾ, ਠੀਕ ਠਾਕ ਪਹੁੰਚ ਗਿਆ, ਮੰਮੀ ਫੇਰ ਸਾਰੀਆਂ ਗੱਲਾਂ ਦੱਸਾਂਗਾ ਜੋ ਮੇਰੇ ਨਾਲ ਹਾਲ ਹੋਇਆ ਹੈ।
ਹੂੰ ਹੂੰ
ਇਹ ਵਿਚਾਰੀ ਘਰ ਦੇ ਪੋਚੇ ਪਾਚੇ ਮਾਰਦੀ ਰਹੀ ਪਿੱਛੇ ਵੀ ਆਪਣਾ ਟਾਈਮ ਪਾਸ ਕਰਿਆ।
ਹੂੰ
ਦੂਆ ਉਹ ਦਿਹਾੜੀ ਦੱਪਾ ਬੇਟੇ, ਉਹਦਾ ਆਪਣਾ ਵੀ ਟੱਬਰ ਹੈਗਾ।
ਹੂੰ
ਕਿਸੇ ਨੂੰ ਕਿੰਨਾ ਕੁ ਇਹੀ ਹੈ, ਸੌ ਦੇ ਦੂਗਾ, ਦੋ ਸੌ ਦੇ ਦੂਗਾ, ਕਿੰਨਾ ਕੁ ਦੇਣ ਲੱਗਿਆ ਹੈ।
ਹੂੰ
ਘਰ ਦੇ ਖਰਚੇ ਅੱਜ ਕਿੰਨੇ ਹੈਗੇ ਦੱਸੋ ਪਹਿਲੇ ਬੇਟੇ?
ਬਹੁਤ।
ਬਹੁਤ ਖਰਚੇ ਹੈਗੇ। ਅਸੀਂ ਤਾਂ ਬਸ ਤਿੰਨ ਮਹੀਨੇ ਹੋ ਗਏ ਸਾਨੂੰ ਰੋਂਦਿਆਂ ਨੂੰ, ਤਿੰਨ ਮਹੀਨੇ ਨਾ ਰੋਟੀ
ਹੂੰ
ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਸਾਨੂੰ ਕੋਈ ਦਿਓ, ਸਾਡਾ ਕੋਈ ਕਰੋ ਹੀਲਾ ਬਸ,
ਰੱਜ ਕੇ ਖਾਧੀ।
ਹੂੰ
ਜਾਂ ਕੋਈ ਸਰਕਾਰੀ ਨੌਕਰੀ ਦਿਓ ਮੁੰਡੇ ਨੂੰ ਜਾਂ ਕੋਈ ਖਰਚਾ ਪਾਣੀ ਦਿਓ ਸਾਨੂੰ। ਅਸੀਂ ਬੜੇ ਤੰਗ ਹੋ ਗਏ ਹਾਂ।
ਹੂੰ
ਬਸ ਸਾਰਾ ਉੱਜੜ ਪੁੱਜੜ ਕੇ ਅਸੀਂ ਬੈਠ ਗਏ, ਅਸੀਂ ਕੀ ਕਰ ਸਕਦੇ ਹਾਂ।
ਬੱਚੇ ਕਿਉਂ ਜਾਂਦੇ ਨੇ ਬੇਟਾ? ਜਾਂਦੇ ਨੇ ਮਾਂ ਬਾਪ ਸੌਖੇ ਰਹਿਣ, ਧੀਆਂ ਪੁੱਤ ਵਿਆਹ ਕੇ ਦੇਵਾਂਗੇ, ਮੀਆਂ ਬੀਬੀ ਫਿਰ ਰਿਸ਼ਤੇਦਾਰ ਆਉਣ ਵਾਲੇ ਬੇਟਾ ਹੈਂ, ਤਾਂ ਹੀ ਜਾਂਦੇ ਨੇ ਨਾ, ਕੋਈ ਸ਼ੌਂਕ ਨੂੰ ਤਾਂ ਨਹੀਂ ਜਾਂਦੇ ਬੇਟਾ।
ਹੂੰ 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 ਜੀ
ਕੌਣ ਜਾਂਦਾ ਮਾਂ ਬਾਪ ਛੱਡ ਕੇ ਦੇਸਾਂ ਵਿਦੇਸਾਂ ਵਿੱਚੋਂ ਇੰਨੀ ਦੂਰ? ਨਾ ਅਸੀਂ ਤਾਂ ਕਿਹਾ ਵੀ ਕੋਈ ਨੇੜੇ ਹੋਵੇ ਵੀ ਜਾ ਕੇ ਛਡਾ ਲਿਆਈਏ, ਚਲੇ ਜਾਈਏ। ਕੀ ਪਤਾ ਸਾਰੀ ਉਮਰ ਸਾਡੇ ਮੱਥੇ ਲੱਗੇਗਾ ਕਿ ਸਾਨੂੰ ਮਰਿਆਂ ਨੂੰ ਆ ਕੇ ਕੰਧਾਂ ਨਾਲ ਦੇਖੂਗਾ ਆ ਕੇ।
ਨਹੀਂ ਮਾਤਾ, ਐਵੇਂ ਨਾ ਕਹੋ, ਰੱਬ ਤੇ ਯਕੀਨ ਰੱਖੋ।
ਬੜੇ ਦੁੱਖ ਦੇਖੇ ਨੇ ਜ਼ਿੰਦਗੀ ਵਿੱਚ ਬੇਟੇ, ਥੋੜ੍ਹਾ ਦਿਹਾੜੀ ਦੱਪਾ ਕਰਿਆ, ਕੀ ਕਰੀਏ।
ਇੱਕ ਮਾਂ ਦੀਆਂ ਅੱਖਾਂ ਦੱਸਦੀਆਂ ਕਿ ਆਪਣੇ ਪੁੱਤ ਲਈ ਕਿੰਨਾ ਉਹਨਾਂ ਦੇ ਅੰਦਰ ਦੁੱਖ ਆ। ਤੇ ਉਹਨਾਂ ਦੀ ਬੇਟੀ ਵੀ ਮੌਜੂਦ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਏਟਥ।
ਏਟਥ।
ਹਾਂਜੀ।
ਪਾਪਾ ਰਾਤ ਵਾਪਸ ਆਏ ਆ, ਤੁਹਾਨੂੰ ਪਤਾ ਹੈ ਕਿ ਦਾਦੀ ਰੋ ਰਹੇ ਨੇ ਤੇ ਮੰਮੀ ਵੀ ਥੋੜਾ ਨਰਵਸ ਨੇ।
ਬਥੇਰੇ ਰੋ ਕੇ ਗਲੇ ਲੱਗੇ ਨੇ।
ਅਸੀਂ ਤਾਂ ਇਹ ਮਤਲਬ ਕਿ ਜਦੋਂ ਪਾਪਾ ਆਏ ਨੇ ਸਾਡਾ ਵੀ।
ਸਾਡਾ ਵੀ ਇਹ ਦਿਲ ਬਹੁਤ ਘਬਰਾ ਗਿਆ ਪਾ ਵੀ ਸਾਡੇ ਪਾਪਾ ਆ ਗਏ ਨੇ, ਸਾਡੇ ਲਈ ਜਾਨ ਆ ਗਈ। ਪਾਪਾ ਤੋਂ ਉੱਪਰ ਕੁਛ ਨਹੀਂ ਹੁੰਦਾ, ਮਾਂ ਬਾਪ ਹੁੰਦੇ ਨੇ ਤਾਂ ਸਾਰਾ ਕੁਛ ਹੁੰਦਾ। ਜੇ ਉਹ ਜਿਉਂਦੇ ਨੇ ਤਾਂ ਸਾਰਾ ਕੁਛ ਹੁੰਦਾ। ਅਤੇ ਅੱਜ ਪਾਪਾ ਆਏ ਨੇ ਅਤੇ ਮੈਂ ਜਦੋਂ ਦੇਖਿਆ ਪਾਪਾ ਨੂੰ ਪੁ ਗੱਡੀ ਤੋਂ ਉਤਰਦਿਆਂ, ਮੈਂ ਮੈਂ ਜਾ ਕੇ ਮਤਲਬ ਕਿ ਇੱਦਾਂ ਗਲੇ ਲੱਗੀ, ਮੈਂ ਮੇਰੇ ਪਾਪਾ ਆ ਗਏ, ਮੇਰੀ ਜਾਨ ਆ ਗਈ ਹੈ।
ਹੂੰ
ਅਤੇ ਮੈਂ ਤਿੰਨ ਦਿਨ, ਦੋ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ। ਮੈਂ ਕਿਹਾ ਪਾਪਾ ਆਉਣਗੇ ਤਾਂ ਮੈਂ ਉਡੀਕਦੀ ਰਹਿੰਦੀ ਹਾਂ ਹਮੇਸ਼ਾ ਵੀ ਪਾਪਾ ਆਉਣਗੇ ਤਾਂ ਮੈਂ ਉਹਨੂੰ ਮਿਲਾਂਗੀ। ਅਤੇ ਸਾਰੀ ਰਾਤ ਵੀ ਨਹੀਂ ਸੌਂਦੇ, ਪੜ੍ਹਾਈ ਵੀ ਕਰਦੀ ਹਾਂ ਤਾਂ ਵੀ ਪਾਪਾ ਬਾਰੇ ਸੋਚਦੀ ਹਾਂ। ਇਹ ਦੁਆ ਮੰਗਦੀ ਸੀ ਵੀ ਮੇਰੇ ਪਾਪਾ ਆ ਜਾਣ।
ਹੂੰ
ਅੱਜ ਰੱਬ ਦੀ ਮਿਹਰ ਹੈ, ਮੇਰੇ ਪਾਪਾ ਖੈਰ ਸਲਾਹ ਘਰ ਆ ਗਏ ਨੇ।
ਪਾਪਾ ਦੀ ਜਦੋਂ ਰੋਂਦੀਆਂ ਹੋਈਆਂ ਅੱਖਾਂ ਦੇਖਦੇ ਹੋ ਤਾਂ ਆਪਣੇ ਅੰਦਰ ਰੋਣਾ ਆਉਂਦਾ?
ਆਪਣੇ ਆਪ ਕਲੇਜਾ ਫਟਦਾ ਬੇਟੇ।
ਹਾਂਜੀ, ਮੈਂ ਤਾਂ ਜਦੋਂ ਪਾਪਾ ਆਏ ਸੀ, ਮੈਂ ਤਾਂ ਪਾਪਾ ਨੂੰ ਗਲੇ ਨਾਲ ਲਾ ਲਿਆ ਸੀਗਾ। ਮੈਂ ਤਾਂ ਇੰਨੀ ਰੋਈ ਕੋਈ ਮਤਲਬ ਕਿ ਸਾ ਬਸ।
ਬੇਟੇ, ਮਾਂ ਬਾਪ ਦੀਆਂ ਆਂਤਰਾਂ ਪਤਾ ਕਿੰਨੀਆਂ ਹੁੰਦੀਆਂ ਨੇ, ਕਿਵੇਂ ਹੁੰਦੀਆਂ ਨੇ ਮਾਂ ਬਾਪ? ਨੌ ਮਹੀਨੇ ਪੇਟ ਵਿੱਚ ਰੱਖਣਾ, ਫਿਰ ਪਾਲਣਾ, ਗਿੱਲੀ ਥਾਂ 'ਤੇ ਆਪ ਸੌਣਾ, ਸੁੱਕੀ ਥਾਂ ਬੱਚੇ ਨੂੰ ਕਰਨਾ ਕਿ ਨਹੀਂ ਤੁਸੀਂ ਵੀ ਬੈਠੇ ਹੋਏ ਹੋ।
ਹੂੰ ਹੂੰ ਹੂੰ
ਮੰਮ ਮਾਂ ਬਾਪ ਨੂੰ ਸਭ ਪਤਾ, ਇੰਨੇ ਬਾਪ ਨੂੰ ਪਤਾ ਨਹੀਂ ਹੁੰਦਾ ਜਿੰਨਾ ਮਾਂ ਨੂੰ ਹੁੰਦਾ ਹੈ।
ਹੂੰ ਹੂੰ
ਦੁੱਖ ਹੁੰਦਾ ਮਾਂ ਨੂੰ, ਮਾਂ ਨੂੰ ਜ਼ਿਆਦਾ ਦੁੱਖ ਹੁੰਦਾ ਹੈ ਵੀ ਚਲੋ ਬਾਪ ਤੇ ਕਮਾਉਣ ਕਮਾਉਣ ਵਾਲਾ, ਜਿਹੜਾ ਬੱਚਾ ਪਾਲਦੀ ਮਾਂ, ਉਹਨੂੰ ਪਤਾ ਵੀ ਹਾਂ ਕਿੱਦਾਂ ਪਾਲਿਆ ਹੈ।
ਹੂੰ ਹੂੰ
ਉਹ ਤੇ ਆਤਰਾ ਹੈਗੀਆਂ ਮਾਵਾਂ ਦੀਆਂ, ਮਾਵਾਂ ਦੀ ਆਤਰਾ ਬਹੁਤ ਬੁਰੀਆਂ ਨੇ, ਧੀ ਹੋਵੇ ਪੁੱਤ ਹੋਵੇ।
ਹੂੰ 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 ਆਪਣੀ ਮੰਮਾ ਨੂੰ ਬੁਲਾ ਕੇ ਲੈ ਕੇ ਆਇਓ।
ਬੇਟੇ ਕੀ ਕਰੀਏ ਹੁਣ, ਕੋਈ ਵਾਹ ਨਹੀਂ ਹੈਗੀ।
ਹੂੰ
ਜਦ ਬੱਚੇ ਨੂੰ ਦੇਖਦੀ ਹਾਂ ਨਾ, ਇੰਨੀ ਸਿਹਤ ਸੀ, ਦੇਖ ਕੇ ਅੱਖਾਂ ਜਲ ਜਾਂਦੀਆਂ ਨੇ।
ਹੂੰ
ਮੈਂ ਤਾਂ ਰੋਜ਼ ਜਦੋਂ ਗਿਆ ਨਾ ਇਹ ਇਹਦੇ ਵਿੱਚ।
ਤੁਸੀਂ ਫਿਰ ਆਪਣੇ ਬੱਚੇ ਨੂੰ ਇਹ ਗੱਲ ਪੁੱਛੀ ਕਿ ਵੀ ਤੇਰੇ ਨਾਲ ਇੰਨਾ ਕੁਝ ਹੋਈ ਗਿਆ, ਉਹਨਾਂ ਨੇ ਕਿਹਾ ਕਿਉਂ?
ਨਹੀਂ ਦੱਸਿਆ ਸਾਨੂੰ।
ਅਹ, ਤੁਸੀਂ ਉਹਨਾਂ ਨੂੰ ਪੁੱਛਿਆ?
ਪੁੱਛਿਆ ਬੇਟੇ, ਅਸੀਂ ਪੁੱਛਦੇ ਸੀ, ਬੇਟੇ ਠੀਕ ਠਾਕ ਏ, ਕਿੱਦਾਂ ਰੋਟੀ ਖਾਧੀ ਏ, ਚਾਹ ਤੇ ਅੱਜ ਰੋਟੀ ਦੇਖੀ ਆ ਕੇ ਨੇ ਘਰ ਤਿੰਨ ਮਹੀਨਿਆਂ ਤੋਂ।
ਹੂੰ ਹੂੰ ਹੂੰ
ਕਦੇ ਚੌਲ ਕਦੇ ਖਾਂਦਾ ਹੀ ਨਹੀਂ ਸੀ। ਚੌਲ ਖਾ ਖਾ ਕੇ ਰਾਹ ਵਿੱਚ ਗਲਾ ਪੱਕ ਗਿਆ, ਖਾਂਸੀ ਲੱਗ ਗਈ, ਬੁਰੇ ਹਾਲ ਹੋ ਗਏ। ਫਿਰ ਅਸੀਂ ਕਿਹਾ ਬੇਟੇ ਦਵਾਈ ਲਿਆ। ਮੰਮੀ ਇਹ ਦੇਖਾ ਦਵਾਈ ਲਿਆਂਦੀ ਹੋਈ, ਇਹ ਦੇਖਾ ਕਰਿਆ ਹੋਇਆ। ਸਾਨੂੰ ਕਹਿੰਦਾ ਨਹੀਂ ਤੁਹਾਨੂੰ ਦ- ਵੀ ਮੈਂ ਮਾਂ ਬਾਪ ਨੂੰ ਦੱਸਿਆ ਨਾ, ਮਾਂ ਬਾਪ ਉੱਥੇ ਮਰ ਜਾਣਗੇ, ਜਿਹੜੇ ਮੈਂ ਇਹ ਦੁੱਖ ਮਾਂ ਬਾਪ ਨੂੰ ਉੱਥੇ ਬੈਠਿਆਂ ਦੱਸ ਦਿੱਤਾ।
ਹੂੰ
ਸਾਡੇ ਅੱਗੇ ਕੋਈ ਗੱਲ ਨਹੀਂ ਕਦੇ ਵੀ ਸੀ ਕਰੀ।
ਹੂੰ
ਬਸ ਇੰਨਾ ਕਹਿਣਾ, ਮੰਮੀ ਤੇਰੇ ਕੋਲ ਪੈਸੇ ਹੈਗੇ ਕਿਸੇ ਤੇਰੇ ਮੇਰੇ ਕੋਲੋਂ ਫੜ ਕੇ, ਇਹ ਦੇਖ ਇਹ ਦੇਖ ਮੇਰੇ ਕੋਲ ਪੈਸੇ ਪੈਸੇ ਹੈ ਹੀ ਨਹੀਂ ਸੀ, ਪਰ ਰਾਹ ਵਿੱਚ ਖੋਹ ਲੈ ਪੈਸੇ, ਖੋਹ ਲੈ ਮੋਬਾਇਲ, ਖੋਹ ਲਿਆ ਤੇ ਕੱਪੜੇ ਖੋਹ ਲੈ।
ਹੂੰ ਹੂੰ ਹੂੰ
ਦੇਖ ਲੈ ਚਾਲੀ ਦਿਨ ਇੱਕ ਪੈਂਟ ਰੱਖੀ, ਜਿਹੜੀ ਇਹ ਪਾਈ ਹੋਈ ਸੀ ਪੈਂਟ, ਇੱਕ ਪੈਂਟ ਇੱਕ ਸ਼ਰਟ, ਕੋਟੀ ਵੀ ਕੋਈ ਨਾ, ਸਾਰੇ ਇੰਨੇ ਕੱਪੜੇ ਲੈ ਗਿਆ, ਸਾਰੇ ਰਾਹ ਵਿੱਚ ਖੋਹ ਖਾ ਲਏ, ਪੈਸੇ ਵੀ ਖੋਹ ਲਏ।
ਹੂੰ ਹੂੰ ਹੂੰ
ਵਿਚਾਰਾ ਇੱਦਾਂ ਦਾ ਇੱਦਾਂ ਹੀ ਰਹਿ ਗਿਆ। ਫਿਰ ਵੀ ਸਾਨੂੰ ਨਹੀਂ ਦੱਸਿਆ ਵੀ ਮੰਮੀ ਮੇਰੇ ਨਾਲ ਇਹ ਆਹ ਹਾਲ ਹੋ ਰਿਹਾ ਹੈ ਜਾਂ ਇਹ ਹੋ ਰਿਹਾ ਮੇਰੇ ਨਾਲ, ਨਾ ਵੀ ਮੰਮੀ ਪਾਪਾ ਮਰ ਜਾਣਗੇ।
ਹੂੰ
ਮਾਵਾਂ ਦੀਆਂ ਆਤਰਾਂ ਬੜੀਆਂ ਬੁਰੀਆਂ ਨੇ। ਜਦ ਫੋਨ ਕਰਨਾ, ਬੇਟੇ ਰੋਟੀ ਖਾਧੀ? ਹਾਂ ਮੰਮੀ, ਰੋਟੀ ਖਾਧੀ। ਸਾਡੇ ਕੁਛ ਖਾਇਆ ਪੀਆ ਕਰ ਬੇਟਾ। ਹਾਂ ਮੰਮੀ, ਇਹ ਦੇਖ, ਇਹ ਕੁਰਕੁਰੇ ਲੈ ਫਲਾਣੇ, ਬਸ ਸਾਡੇ ਅੱਗੇ ਆਲਾ ਟੋਲਾ ਕਰੀ ਜਾਵੇ ਵੀ ਮਾਂ ਬਾਪ ਨੂੰ ਦੱਸਦਾ ਮੈਂ ਨਹੀਂ ਦੱਸਿਆ।
ਹੂੰ
ਕਹਿੰਦਾ ਮੰਮੀ ਉਦੋਂ ਆ ਕੇ ਦੱਸਾਂਗਾ ਵੀ ਜਦੋਂ ਮੈਂ ਉੱਥੇ ਪਹੁੰਚ ਗਿਆ ਨਾ, ਫੇਰ ਆ ਕੇ ਦੱਸਾਂਗਾ ਵੀ ਮੇਰੇ ਨਾਲ ਇਹ ਹਾਲਤ ਹੋਈ ਹੈਗੀ।
ਹੂੰ ਹੂੰ
ਹੁਣ ਵੀ ਜਿਹੜੇ ਪਹਿਲੇ ਸਵੇਰੇ ਆਏ ਨੇ, ਤੁਹਾਡੇ ਵਰਗੇ ਬੱਚੇ ਆਏ ਨੇ, ਸਾਡੇ ਸਾਹਮਣੇ ਗੱਲ ਨਹੀਂ ਕਰੀ, ਕੋਠੇ 'ਤੇ ਲੈ ਗਿਆ।
ਹੂੰ
ਕਹਿੰਦਾ ਮੇਰੇ ਮਾਂ ਮਰ ਜਾਣਗੇ ਰੋ ਰੋ ਕੇ ਵੀ ਸਾਡੇ ਪੁੱਤ ਨਾਲ ਇਹ ਹਾਲ ਹੋਇਆ ਹੈਗਾ।
ਹੂੰ ਹੂੰ
ਕੋਠੇ 'ਤੇ ਲੈ ਕੇ ਗਿਆ ਉਹਨਾਂ ਨੂੰ, ਉੱਥੇ ਜਾ ਕੇ ਸਾਰੀਆਂ ਗੱਲਾਂ ਦੱਸੀਆਂ ਨੇ ਵੀ ਇਹ ਹਾਲ ਹੋਇਆ ਮੇਰੇ ਨਾਲ।
ਹੂੰ
ਤਾਂ ਹੁਣ ਸਾਨੂੰ ਪਤਾ ਲੱਗਿਆ ਵੀ ਇਹ ਹਾਲ ਹੋਇਆ ਹੈਗਾ। ਮਾਵਾਂ ਦੀਆਂ ਆਸਰਾ ਤੇ ਮਾਵਾਂ ਦੀ ਆਸਰਾ ਹੀ ਹੁੰਦੀਆਂ ਨੇ।
ਜੀ। ਸੋ ਬਹੁਤ ਬਹੁਤ ਆਸ ਕਰਦੇ ਹਾਂ ਕਿ ਪ੍ਰਮਾਤਮਾ ਜੋ ਵੀ ਕਰੇ ਸੋ ਚੰਗਾ ਕਰੇ ਤੇ ਸਰਕਾਰ ਤੁਹਾਡੀ ਬਾਂਹ ਫੜੇ।
ਸਭ ਦੇ ਬੱਚਿਆਂ ਨੂੰ।
ਸੋ ਤੁਸੀਂ ਜਿਸ ਤਰ੍ਹਾਂ ਦੇਖਿਆ ਹੀ ਹੈ ਕਿ ਵੀ ਇੱਕ ਮਾਂ ਕਿਸ ਤਰ੍ਹਾਂ ਆਪਣੇ ਬੱਚੇ ਦੇ ਲਈ ਰੋ ਰਹੀ ਹੈ ਤੇ ਦੂਜੇ ਪਾਸੇ ਡਿਪੋਰਟ ਕੀਤੇ ਨੌਜਵਾਨਾਂ ਨੂੰ ਲੈ ਕੇ ਸਰਕਾਰ ਨੂੰ ਵੀ ਜਿਹੜੀ ਕਿ ਜ਼ਰੂਰ ਹੁਣ ਬਾਂਹ ਫੜਨੀ ਚਾਹੀਦੀ ਹੈ। ਇਹ ਵੇਲਾ ਹੈ ਜਿਹੜਾ ਕਿ ਪੰਜਾਬ ਸਰਕਾਰ ਹੁਣ ਡਿਪੋਰਟ ਕੀਤੇ ਨੌਜਵਾਨਾਂ ਨੂੰ ਲੈ ਕੇ ਉਹਨਾਂ ਦਾ ਪੱਖ ਪੂਰੇ ਤੇ ਉਹਨਾਂ ਨੂੰ ਕੋਈ ਨਾ ਕੋਈ ਜਿਹੜੀ ਕਿ ਸਹੂਲਤ ਦਿੱਤੀ ਜਾਵੇ, ਚਾਹੇ ਪੰਜਾਬ ਸਰਕਾਰ ਉਹ ਨੌਜਵਾਨਾਂ ਨੂੰ ਨੌਕਰੀ ਦੇਵੇ, ਚਾਹੇ ਉਹਨਾਂ ਦੇ ਉੱਤੇ ਜੋ ਕਰਜ਼ਾ ਚੜ੍ਹਿਆ ਉਸ ਨੂੰ ਮੁਕਤ ਕੀਤਾ ਜਾਵੇ। ਤੇ ਸਾਨੂੰ ਹੁਣ ਦਿਓ ਇਜਾਜ਼ਤ, ਧੰਨਵਾਦ।